ਕਹਿੰਦੇ ਵੀ
ਤੁਹਾਡੇ ਫਿਰ ਹੁਣ ਗ੍ਰਹਿ ਕਾਹਤੋਂ ਨਹੀਂ ਸਹੀ ਤੁਹਾਡੇ ਐਮਐਲਏ ਨਾਲ?
ਹਰੇਕ ਬੰਦਾ ਕਹਿੰਦਾ ਵੀ ਦਰੀਆਂ ਵਿਛਾਉਣ ਵਾਲੇ ਨੂੰ ਟਿਕਟ ਦੇਣੀ ਆ, ਪਰ ਦਰੀਆਂ ਵਿਛਾਉਣ ਵਾਲੇ ਦੇ ਕੋਲੇ ਵੀ ਕੁਝ ਹੋਣਾ ਚਾਹੀਦਾ।
ਪਹਿਲਾਂ ਪਹਿਲਾਂ ਮੁੱਖ ਮੰਤਰੀ ਕਿਉਂ ਕਹਿੰਦੇ ਰਹੇ ਦਰੀਆਂ ਵਿਛਾਉਣ ਟਿਕਟ ਦੇਵਾਂਗੇ, ਜੀਤ ਪੈਂਸਲਾਂ ਨੂੰ ਟਿਕਟ ਦੇਵਾਂਗੇ?
ਅਸੀਂ ਲਹਿੰਦੇ ਪੰਜਾਬ ਪਾਕਿਸਤਾਨ ਵੱਲੋਂ ਇੱਥੇ ਆ ਕੇ ਬਾਘੇ ਪੁਰਾਣੇ ਵਸੇ ਸੀਗੇ ਵੀ।
ਤੇ ਚਾਹ ਚਾਹ ਤਾਂ ਬਣੀ ਆ ਵੀ ਕਿਤੇ ਵੇਖ ਕੇ ਆਈਏ ਪਿੰਡ ਆਪਦਾ।
ਹਾਂ, ਕਈ ਵਾਰੀ ਸੋਚੀਦਾ ਵੀ ਪਾਕਿਸਤਾਨ ਉੱਧਰਲੇ ਪਾਸੇ ਜੇ ਮੈਨੂੰ ਕੋਈ ਪੂਰਾ ਪ੍ਰੋਪਰ ਪਤਾ ਹੋਵੇ ਨਾ ਪਿੰਡ ਦਾ, ਫਿਰ ਉੱਧਰ ਦਿਲ ਤਾਂ ਜ਼ਰੂਰ ਕਰਦਾ ਵੀ ਉੱਧਰ ਵੀ ਵੇਖ ਕੇ ਆਈਏ ਵੀ ਕਿਹੋ ਜਿਹਾ ਹੈ। ਜੋ ਜੋ ਵੀ ਮੇਰੀ ਫੀਲਡ 'ਚ ਜੋ ਜੋ ਬੰਦਾ ਆਇਆ, ਮੈਨੂੰ ਨਹੀਂ ਲੱਗਦਾ ਅੱਜ ਤੱਕ ਮੈਨੂੰ ਕੋਈ ਛੱਡ ਕੇ ਗਿਆ। ਤਕਰੀਬਨ 11 ਦੀ ਗੱਲ ਆ, ਅੰਨਾ ਹਜ਼ਾਰੇ ਦਾ ਮੂਵਮੈਂਟ ਆਇਆ।
ਆਇਆ ਜਦੋਂ ਆਮ ਆਦਮੀ ਪਾਰਟੀ ਉੱਠਦੀ ਹੈ,
ਜਦੋਂ ਅੰਨਾ ਹਜ਼ਾਰੇ ਜੀ ਨੇ ਉੱਥੇ ਭੁੱਖ ਹੜਤਾਲ ਰੱਖੀ ਤਾਂ ਉਦੋਂ ਮੈਂ ਉੱਥੇ ਜਾ ਕੇ ਭੁੱਖ ਹੜਤਾਲ 'ਤੇ
ਜਦੋਂ ਭੁੱਖ ਹੜਤਾਲ ਤੇ ਬਹਿੰਦੇ ਸੀਗੇ ਵੀ ਜਿਹੜੀ ਤੁਹਾਡੀ ਉਸ ਟਾਈਮ ਦੀ ਸਹੇਲੀ ਹੋਣੀ ਆ ਜਾਂ ਕੋਈ ਪ੍ਰੇਮਿਕਾ ਹੋਣੀ, ਉਹ ਕਹਿੰਦੀ ਨਹੀਂ ਵੀ ਤੂੰ ਭੁੱਖਾ ਮਰ ਗਿਆ ਉੱਥੇ। ਸਿਆਸਤ 'ਚ ਐਂਟਰੀ ਕਦੋਂ ਹੁੰਦੀ ਆ?
ਅਸੀਂ ਟੋਪੀ ਲੈ ਕੇ ਜਾਂਦੇ ਹੁੰਦੇ ਸੀਗੇ ਅਸੀਂ, ਤਾਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਕਮਲੇ ਹੋਏ ਆ ਵੀ ਇਹ ਕਿੱਥੇ, ਇੱਥੇ ਪੰਜਾਬ ਦੀ ਪਾਰਟੀ ਥੋੜ੍ਹਾ, ਇਹ ਤਾਂ ਦਿੱਲੀ ਦੇ ਵਿੱਚ ਇੱਕ ਹੈਗਾ, ਪਤਾ ਨਹੀਂ ਤੁਹਾਡੇ ਕੁਛ ਆਉਣਾ ਨਹੀਂ ਆਉਣਾ ਗਾ।
ਹਾਂ, ਟੋਪੀ ਵਾਲਾ ਟ੍ਰੈਂਡ ਬਹੁਤ ਚੱਲਿਆ ਸੀ ਉਦੋਂ। ਹਾਂਜੀ ਜੀ। ਜੇ ਤੁਸੀਂ ਸਿਆਸਤ 'ਚ ਨਾ ਹੁੰਦੇ ਕੀ ਹੁੰਦੇ? ਦੀਪਕ ਅਰੋੜਾ ਸੁਪਨੇ ਮਾਰ ਕੇ ਜੋਇਆ, ਇਹੀ ਕਹਿ ਸਕਦੇ ਨਾ ਆਪਾਂ।
ਹਾਂ, ਬਿਲਕੁਲ ਬਿਲਕੁਲ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india ਦਾ ਪਹਿਲਾ ਪੋਡਕਾਸਟ ਵੇਖ ਰਹੇ ਹੋ। ਇਸ ਟਾਈਮ ਸਾਡੇ ਨਾਲ ਹੋਣਗੇ ਦੀਪਕ ਅਰੋੜਾ ਸਮਾਲਸਰ, ਜਿਹੜੇ ਕਿ ਸਾਬਕਾ ਚੇਅਰਮੈਨ ਨੇ ਨਗਰ ਸੁਧਾਰ ਟਰਸਟ moga ਦੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਜਿਹੜਾ ਪਹਿਲਾ ਪੋਡਕਾਸਟ ਆ ਸਾਡੇ ਨਾਲ ਕਰਨ ਲੱਗੇ ਆ। ਉਹਨਾਂ ਦੀ ਜ਼ਿੰਦਗੀ ਦੀਆਂ ਮਿੱਠੀਆਂ ਕੌੜੀਆਂ ਨਿੱਘੀਆਂ ਯਾਦਾਂ, ਕੀ ਉਹਨਾਂ ਦਾ ਡ੍ਰੀਮ ਸੀਗਾ, ਕੀ ਅੱਜ ਦੀਪਕ ਅਰੋੜਾ ਹੈਗਾ ਤੇ ਕੀ ਦੀਪਕ ਅਰੋੜਾ ਹੁੰਦੇ, ਗੱਲਬਾਤ ਕਰਦੇ ਆ। ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜਗਤਾਰ ਸਿੰਘ ਸਰਾਂ ਜੀ।
ਪਹਿਲਾ ਪੋਡਕਾਸਟ ਆ ਸਾਡਾ ਤੇ ਮੇਰਾ ਖਿਆਲ ਤੁਹਾਡਾ ਵੀ ਜ਼ਿੰਦਗੀ ਦਾ ਪਹਿਲਾ ਹੀ ਪੋਡਕਾਸਟ।
ਮੇਰਾ ਵੀ ਪਹਿਲਾ ਹੀ ਪੋਡਕਾਸਟ ਹੈ।
ਤੇ ਪਹਿਲਾਂ ਤਾਂ ਇਹ ਦੱਸੋ ਕਿਵੇਂ ਲੱਗਿਆ ਅੱਜ ਪਹਿਲੀ ਵਾਰੀ ਜਿਹੜਾ ਪੋਡਕਾਸਟ ਜਦੋਂ ਹੋਣ ਲੱਗਿਆ ਤੁਹਾਡਾ ਤੇ ਕਿਵੇਂ ਆਇਆ? ਬਾਕੀ ਆਪਾਂ ਫਿਰ ਬਾਅਦ ਚ ਗੱਲ ਕਰਾਂਗੇ।
ਵੈਸੇ ਇੰਟਰੋ ਵਗੈਰਾ ਤਾਂ ਮੇਰੀਆਂ ਹੁੰਦੀਆਂ ਰਹਿੰਦੀਆਂ, ਪਰ ਹੈ ਤਾਂ ਨੋਰਮਲ ਸੇਮ ਜਿਹਾ ਹੀ ਲੱਗਿਆ ਮੈਨੂੰ ਤਾਂ। ਵੈਸੇ ਦੇਖੋ ਫਿਰ ਅੱਗੇ ਕੀ ਹੁੰਦਾ, ਜੋ ਲੋਕਾਂ ਨੂੰ ਕੀ ਵਿਊ ਮਿਲਦੇ ਆ ਲੋਕਾਂ ਦੇ, ਉਸ ਹਿਸਾਬ ਨਾਲ ਹੈ।
ਆਪਾਂ ਜਿਹੜਾ ਪੋਡਕਾਸਟ ਕਰਨਾ ਤੁਹਾਡੇ ਅਸੀਂ ਸਿਆਸਤ 'ਤੇ ਨਹੀਂ ਕਰਨਾ, ਕਿਉਂਕਿ ਸਿਆਸਤ ਦੀਆਂ ਗੱਲਾਂ ਸੁਣ ਸੁਣ ਕੇ ਦਰਸ਼ਕ ਵੀ ਬੋਰ ਹੋਏ ਵੇ, ਲੋਕ ਵੀ ਬੋਰ ਹੋਏ। ਅਸੀਂ ਚਾਹੁੰਦੇ ਹਾਂ ਵੀ ਉਹ ਚੀਜ਼ ਹੋਵੇ, ਅਸੀਂ ਵੇਖ ਗਏ ਵੀ ਦੀਪਕ ਅਰੋੜਾ ਇੱਥੋਂ ਤੱਕ ਕਿਵੇਂ ਪਹੁੰਚਿਆ।
ਜੀ ਬਿਲਕੁਲ
ਜੇ ਇੱਥੋਂ ਤੁਹਾਡੇ ਤੋਂ ਕੋਈ ਲੋਕ ਹੋਰ ਸੇਧ ਲੈਣ ਤੇ ਕੀ ਬਣਦਾ। ਦੀਪਕ ਅਰੋੜਾ ਦੀ ਜਿਹੜੀ ਉਚੇਰੀ ਪੜ੍ਹਾਈ ਆ ਉਹ ਕਿੱਥੋਂ ਸ਼ੁਰੂ ਹੋਈ ਆ?
ਜੀ, ਧੰਨਵਾਦ ਬਹੁਤ ਬਹੁਤ। ਪਹਿਲਾਂ ਜੇ ਮੈਂ ਆਪਦੇ ਪਰਿਵਾਰ ਦੀ ਗੱਲ ਕਰਾਂ ਤਾਂ ਪਹਿਲਾਂ ਜਿਹੜਾ ਮੇਰਾ ਪਰਿਵਾਰ ਆ, ਮੇਰੇ ਦਾਦਾ ਜੀ ਦਾਦੀ ਜੀ ਆ ਸਾਰੇ, ਅਸੀਂ ਲਹਿੰਦੇ ਪੰਜਾਬ ਪਾਕਿਸਤਾਨ ਵੱਲੋਂ ਇੱਥੇ ਆ ਕੇ ਬਾਘੇ ਪੁਰਾਣੇ ਵਸੇ ਸੀਗੇ।
ਜੀ
ਅਤੇ ਸਾਨੂੰ ਜ਼ਮੀਨ ਜਿਹੜੀ ਅਲੋਟ ਹੋਈ ਸੀਗੀ ਉੱਧਰੋਂ ਕਾਫੀ ਜ਼ਮੀਨ ਸੀਗੀ, ਅਤੇ ਪਰ ਇੱਥੇ 9.5 ਕਿੱਲੇ ਜਿਹੜੇ ਸੀਗੇ ਆਪਣੇ ਯੂਪੀ ਦੇ ਵਿੱਚ ਅਲੋਟ ਹੋਏ ਸੀਗੇ।
ਜੀ
ਪਰ ਸਾਲ ਡੇਢ ਸਾਲ 2 ਸਾਲ ਦੇ ਕਰੀਬ ਦਾਦਾ ਦਾਦੀ ਉੱਥੇ ਰਹੇ, ਪਰ ਕਿਉਂਕਿ ਉੱਧਰਲਾ ਏਰੀਏ ਦਾ ਅਤੇ ਆਪਣੇ ਏਰੀਏ ਦਾ ਬਹੁਤ ਫਰਕ ਹੈ, ਇਸ ਕਰਕੇ 2-4 ਸਾਲ ਉੱਥੇ ਲਾ ਕੇ ਉਹਨਾਂ ਨੇ ਜ਼ਮੀਨ ਦੀ ਵਾਹੀ ਵਗੈਰਾ ਕੀਤੀ ਦਾਦਾ ਜੀ ਨੇ, ਪਰ ਉਹਨਾਂ ਦਾ ਦਿਲ ਨਹੀਂ ਲੱਗਿਆ।
ਜੀ
ਫਿਰ ਸਾਰੇ ਰਿਸ਼ਤੇਦਾਰ ਸਾਡੇ ਇੱਧਰ ਚੜ੍ਹਦੇ ਪੰਜਾਬ ਬਾਘੇ ਪੁਰਾਣੇ ਦੇ ਵਿੱਚ ਹੀ ਸੀਗੇ, ਅਤੇ ਫਿਰ ਅਸੀਂ ਵੀ ਇੱਥੇ ਬਾਘੇ ਪੁਰਾਣੇ ਸ਼ਿਫਟ ਹੋ ਗਏ।
ਜੀ।
ਅਤੇ ਮੇਰਾ ਜਿਹੜਾ ਜਨਮ ਆ ਉਹ ਬਾਘੇ ਪੁਰਾਣੇ ਦਾ ਹੀ ਆ। ਮੇਰੀ ਜਿਹੜੀ ਪੜ੍ਹਾਈ ਆ ਮੇਰੀ ਪਹਿਲਾਂ ਬਾਘੇ ਪੁਰਾਣੇ ਸੀਗੀ ਚੌਥੀ ਕਲਾਸ ਤੱਕ। ਚੌਥੀ ਕਲਾਸ ਤੋਂ ਬਾਅਦ ਮੈਂ ਜਿਹੜਾ ਸਮਾਲਸਰ ਦੇ ਵਿੱਚ ਆਪਣੇ ਸਰਕਾਰੀ ਹਾਈ ਸਕੂਲ ਦੇ ਵਿੱਚ ਇੱਥੇ ਸਮਾਲਸਰ ਪੜ੍ਹਾਈ ਸ਼ੁਰੂ ਕੀਤੀ ਮੇਰੀ।
ਜਿਹੜਾ ਜਦੋਂ ਤੁਸੀਂ ਪਾਕਿਸਤਾਨ ਦੇ ਵਿੱਚੋਂ ਆਏ ਆ ਚੇਅਰਮੈਨ ਸਾਹਿਬ, ਤੋਂ ਉੱਥੇ ਫਿਰ ਦੱਸਿਆ ਕਿ ਤੁਹਾਨੂੰ ਦਾਦਾ ਨੇ ਦੱਸੀਆਂ ਉਹਦੀਆਂ ਗੱਲਾਂ ਪੁਰਾਣੀਆਂ?
ਹਾਂ, ਮੇਰੇ ਨਾਲ ਮੈਨੂੰ ਬਹੁਤ ਇੰਟਰਸਟਿਡ ਗੱਲਾਂ ਲੱਗਦੀਆਂ ਹੁੰਦੀਆਂ ਜਦੋਂ ਉਹ ਦੱਸਦੇ ਹੁੰਦੇ ਸੀਗੇ ਵੀ ਅਸੀਂ ਦਾਦਾ ਜੀ ਜਿਹੜੇ ਉਹ ਦੱਸਦੇ ਹੁੰਦੇ ਸੀਗੇ ਵੀ ਅਸੀਂ ਕਿਸ ਤਰ੍ਹਾਂ ਮਤਲਬ ਉੱਧਰੋਂ ਆਏ, ਉਹਦੇ ਮਤਲਬ ਉਹ ਦੱਸਦੇ ਹੁੰਦੇ ਸੀਗੇ ਵੀ ਕਿਵੇਂ ਅਸੀਂ ਸਮਾਨ ਉੱਥੇ ਆਪਦਾ ਸਾਰਾ ਛੱਡ ਆਏ, ਸਾਡੀਆਂ ਮੱਝਾਂ ਗਾਵਾਂ ਜੋ ਵੀ ਸੀਗਾ। ਅਤੇ ਉਹ ਮਤਲਬ ਕਾਫੀ ਉਹਨਾਂ ਨਾਲ ਮਤਲਬ ਉਹ ਵੀ ਆਪਦਾ ਮਤਲਬ ਜਿਹੜਾ ਪਿਛਲਾ ਜੀਵਨ ਸੀਗਾ ਉਹਦੇ 'ਤੇ ਭਾਵੁਕ ਵੀ ਹੋ ਜਾਂਦੇ ਸੀਗੇ ਵੀ ਅਸੀਂ ਸਾਡਾ ਇੰਨਾ ਕੁਛ ਸੀਗਾ ਜਿਹੜਾ ਉੱਥੇ ਬਰਬਾਦ ਹੋ ਗਿਆ।
ਉੱਧਰਲਾ ਪਿੰਡ ਪਤਾ ਜੀ ਫਿਰ ਤੁਹਾਨੂੰ ਵੀ ਕਿਹੜਾ ਪਿੰਡ ਆ ਤੁਹਾਡਾ ਉੱਧਰ?
ਮੈਨੂੰ ਸ਼ਾਇਦ ਮਿਲਟ ਗੁੰਬਰੀ ਵਗੈਰਾ ਇਹੋ ਜਿਹਾ ਕੁਛ ਦੱਸਦੇ ਹੁੰਦੇ ਸੀਗੇ ਵੀ।
ਕਿਤੇ ਚਾਹ ਚਾਹ ਤਾਂ ਬਣੀ ਆ ਵੀ ਕਿਤੇ ਵੇਖ ਕੇ ਆਈਏ ਪਿੰਡ ਆਪਦਾ
ਹਾਂ, ਕਈ ਵਾਰੀ ਦਿਲ ਨੂੰ ਮਤਲਬ ਉਦੋਂ ਜਦੋਂ ਸੁਣਦੇ ਹੁੰਦੇ ਸੀਗੇ, ਉਸ ਤੋਂ ਬਾਅਦ ਵਿੱਚ ਜਦੋਂ ਪਹਿਲਾਂ ਤਾਂ ਇੰਨੀ ਨਹੀਂ ਸਮਝ ਹੁੰਦੀ ਸੀਗੀ ਵੀ ਹੁਣ ਥੋੜ੍ਹਾ ਜਿਹਾ ਜਦੋਂ ਯਾਦ ਆਉਂਦੀਆਂ ਗੱਲਾਂ, ਉਦੋਂ ਸੋਚੀਦਾ ਵੀ ਪਾਕਿਸਤਾਨ ਉੱਧਰਲੇ ਪਾਸੇ ਜੇ ਮੈਨੂੰ ਕੋਈ ਪੂਰਾ ਪ੍ਰੋਪਰ ਪਤਾ ਹੋਵੇ ਨਾ ਪਿੰਡ ਦਾ, ਫਿਰ ਉੱਧਰ ਦਿਲ ਤਾਂ ਜ਼ਰੂਰ ਕਰਦਾ ਵੀ ਉੱਧਰ ਵੀ ਵੇਖ ਕੇ ਆਈਏ ਵੀ ਕਿਹੋ ਜਿਹਾ ਹੈਗਾ ਮਾਹੌਲ।
ਜੀ? ਨਾ ਉਹ ਉਹਨਾਂ ਤੁਹਾਡੇ ਪਰਿਵਾਰ ਦੇ ਵਿੱਚੋਂ ਜਿਵੇਂ ਦਾਦਾ ਦੇ ਸੀ, ਉਹਨਾਂ ਦੇ ਕੋਈ ਅਗਾਂਹ ਭਰਾ ਹੋਣਗੇ, ਉਹ ਉੱਥੇ ਹੀ ਆ ਤੇ ਜਾਂ ਸਾਰੇ ਇੱਧਰ ਹੀ ਆ ਗਏ ਸੀ
ਨਹੀਂ, ਉਹ ਸਾਰੇ ਹੀ ਇੱਧਰ ਆ ਗਏ ਸੀਗੇ। ਦਾਦਾ ਜੀ ਦੇ ਦੋ ਭਰਾ ਸੀਗੇ ਅਤੇ ਭੈਣਾਂ ਸੀ, ਉਹ ਸਾਰੇ ਇੱਧਰ ਹੀ ਸ਼ਿਫਟ ਹੋ ਗਏ ਸੀ, ਫਿਰ ਸਾਰੇ ਹੀ ਇੱਧਰ ਆ ਗਏ ਸੀਗੇ।
ਜੀ? ਫਿਰ ਚੌਥੀ ਤੋਂ ਬਾਅਦ ਤੁਸੀਂ ਜਿਹੜਾ ਸਫ਼ਰ ਕੀਤਾ
ਫਿਰ ਉਸ ਤੋਂ ਬਾਅਦ 'ਚ ਮੈਂ ਸਮਾਲਸਰ ਤੋਂ ਹੀ ਪੜ੍ਹਾਈ ਸ਼ੁਰੂ ਕੀਤੀ। ਪੜ੍ਹਾਈ ਜਿਹੜੀ ਫਿਰ 10ਵੀਂ ਕੀਤੀ, ਫਿਰ ਪਲੱਸ 2 ਤੱਕ ਮੈਂ ਪ੍ਰਾਈਵੇਟ ਪੜ੍ਹਿਆ ਸੀਗਾ। ਫਿਰ ਉਸ ਤੋਂ ਬਾਅਦ ਕਿਉਂਕਿ ਉਸ ਤੋਂ ਬਾਅਦ ਇੱਕਦਮ ਹੀ ਮਤਲਬ ਮੇਰੇ 'ਤੇ ਬੋਝ ਜਿਹੜਾ ਸੀਗਾ ਪਰਿਵਾਰਕ ਪੈ ਗਿਆ ਸੀਗਾ, ਫਿਰ ਮੈਂ ਸਕੂਲ ਜਾਣਾ ਮੇਰਾ ਥੋੜ੍ਹਾ ਜਿਹਾ ਔਖਾ ਹੋ ਗਿਆ।
ਜੀ,
ਫਿਰ ਮੈਂ ਪ੍ਰਾਈਵੇਟ ਤੌਰ 'ਤੇ ਹੀ ਪਲੱਸ 2 ਕੀਤੀ ਫਿਰ।
ਪਲੱਸ 2 ਪ੍ਰਾਈਵੇਟ ਤੌਰ 'ਤੇ ਕੀਤੀ ਹੈ।
ਜੀ।
ਜਿਹੜੇ ਜਿਵੇਂ ਅਰੋੜਾ ਤੁਹਾਡੇ ਨਾਲ ਲੱਗਦਾ ਹੈ ਨਾ ਜੀ, ਇਹ ਬਹੁਤ ਪੜ੍ਹੇ ਲਿਖੀ ਫੈਮਿਲੀ ਹੁੰਦੀ ਆ, ਬਹੁਤ ਦਿਮਾਗ ਇਹਨਾਂ ਦਾ ਕਹਿੰਦੇ ਮੰਨਿਆ ਜਾਂਦਾ, ਕਹਿੰਦੇ ਵੀ ਬਹੁਤ ਦਿਮਾਗ ਜ਼ਿਆਦਾ ਹੁੰਦਾ ਹੈ ਨਾ। ਫਿਰ ਤੁਸੀਂ ਇਹ ਪੋਲੀਟਿਕਸ ਵਾਲੇ ਪਾਸੇ ਫਿਰ ਕਿਵੇਂ ਆ ਗਏ? ਕੀ ਕੀ ਟਰਨ ਵੱਜਿਆ ਹੈ ਜ਼ਿੰਦਗੀ ਦਾ
ਨਹੀਂ, ਇਹ ਤਾਂ ਦੇਖੋ ਜੀ, ਦਿਮਾਗ ਤਾਂ ਜਿਹੜੇ ਮੇਰੇ ਟੀਚਰ ਪਹਿਲਾਂ ਪੜ੍ਹਾਉਂਦੇ ਹੁੰਦੇ ਸੀਗੇ ਉਹ ਵੀ ਮਤਲਬ ਜਾਣਦੇ ਆ ਵੀ ਵਧੀਆ ਦਿਮਾਗ ਨਾਲ ਪੜ੍ਹਾਈ ਕਰਦਾ ਹੁੰਦਾ ਸੀਗਾ। ਪਰ ਉਹ ਜਿਹੜੀ ਜਿਵੇਂ ਕਹਿੰਦੇ ਹੁੰਦੇ ਆ ਵੀ ਜਿਹੜੀ ਜ਼ਿੰਦਗੀ ਆ ਉਹ ਬਹੁਤ ਉਤਰਾਅ ਚੜ੍ਹਾਅ ਲੈ ਕੇ ਆਉਂਦੀ ਆ, ਅਤੇ ਉਹ ਵੀ ਮੇਰੀ ਜ਼ਿੰਦਗੀ ਜਿਹੜੀ ਆ ਉਹ ਵੀ ਬਹੁਤ ਉਤਰਾਅ ਚੜ੍ਹਾਅ ਲੈ ਕੇ ਆਈ ਆ।
ਜੀ?
ਫਿਰ ਪੜ੍ਹਦੇ ਪੜ੍ਹਦੇ ਇੱਕਦਮ ਹੀ ਦੁਕਾਨ 'ਤੇ ਬੈਠਣਾ ਪੈ ਗਿਆ, ਦੁਕਾਨਦਾਰੀ ਕਰਨੀ ਪੈ ਗਈ। ਕੋਈ ਇਹੋ ਜਿਹਾ ਸਮਾਂ ਵੀ ਆਇਆ ਜਦੋਂ ਮਤਲਬ ਵੀ ਬਹੁਤ ਬੁਰੇ ਹਾਲਾਤਾਂ ਦੇ ਵਿੱਚੋਂ ਵੀ ਲੰਘੇ ਆ, ਡਾਊਨਫਾਲ ਆ ਗਿਆ ਜਦੋਂ।
ਡਾਊਨਫਾਲ ਆ ਗਿਆ ਜੀ।
ਅਤੇ ਮੈਂ 800 ਰੁਪਈਏ ਮਹੀਨੇ 'ਤੇ ਨੌਕਰੀ ਵੀ ਕੀਤੀ ਹੈ ਅਤੇ ਲਗਭਗ ਜਿਵੇਂ 25 ਕੁ ਰੁਪਈਏ 'ਤੇ ਰੇਤੇ ਦੀਆਂ ਟਰਾਲੀਆਂ ਟਰੂਲੀਆਂ ਵੀ ਲਾਉਂਦਾ ਰਿਹਾ।
ਅੱਛਾ ਅੱਛਾ ਜੀ, ਵੀ ਬੜਾ ਸਟਰਗਲ ਜ਼ਿੰਦਗੀ ਦਾ। ਇਹ ਚੀਜ਼ਾਂ ਨਹੀਂ ਪਤਾ ਹੋਣਾ ਕਿਸੇ ਜਿਹੜੇ ਬੰਦੇ ਡਾਊਨਫਾਲ ਵੇਲੇ ਤੁਹਾਨੂੰ ਛੱਡ ਗਏ ਹੋਣੇ ਆ, ਅੱਜ ਹੈਗੇ ਨਾਲ ਚੇਅਰਮੈਨ ਸਲੂਟ?
ਬਹੁਤ ਬਹੁਤ ਜ਼ਿਆਦਾ। ਹਾਂਜੀ ਹਾਂਜੀ। ਹੂੰ। ਨਹੀਂ, ਅਸਲ 'ਚ ਤਾਂ ਮੇਰੇ ਨਾਲ ਮੇਰੇ ਜਿਹੜੇ ਦੋਸਤ ਸੀਗੇ, ਮੇਰੇ ਦੋਸਤ ਹੀ ਉਹੋ ਜਿਹੇ ਸੀਗੇ ਜਿਹੜੇ ਵੀ ਹੁਣ ਤੱਕ ਮੈਨੂੰ ਨਹੀਂ ਲੱਗਿਆ ਵੀ ਮੈਨੂੰ ਕੋਈ ਛੱਡ ਕੇ ਗਿਆ।
ਅੱਛਾ ਜੀ,
ਜਿਹੜੇ ਸ਼ੁਰੂ ਤੋਂ ਚਾਹੇ ਜਿੱਧਰ ਵੀ ਜਿਹੜਾ ਵੀ ਮੇਰਾ ਫੀਲਡ ਬਦਲਦਾ ਗਿਆ, ਚਾਹੇ ਮੈਂ ਜੋਬ ਵਾਲੇ ਮਤਲਬ ਮੈਂ ਨੌਕਰੀ ਵੀ ਕੀਤੀ ਕਿਸੇ ਦੀ 800 ਰੁਪਈਏ ਮਹੀਨੇ 'ਤੇ, ਜਾਂ ਫਿਰ ਮੈਂ ਰੇਤੇ ਦੀਆਂ ਟਰਾਲੀਆਂ ਵੀ ਲਾਹੁੰਦਾ ਰਿਹਾ, ਜਾਂ ਫਿਰ ਕੁਛ ਮਤਲਬ ਵੀ ਜੋ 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 ਮੇਰਾ ਸੰਘਰਸ਼ ਰਿਹਾ, ਮੈਂ VCR ਦੀ ਦੁਕਾਨ 'ਤੇ ਲੱਗਿਆ ਰਿਹਾ ਅਤੇ ਆਪਦਾ ਜਿਵੇਂ ਮਤਲਬ ਉਹ ਵੀ ਦਿੰਦਾ ਰਿਹਾ, VCR ਵੀ ਕਿਰਾਏ 'ਤੇ ਦਿੰਦਾ ਰਿਹਾ। ਇਹ ਜੋ ਜੋ ਵੀ ਮੇਰੀ ਫੀਲਡ 'ਚ ਜੋ ਜੋ ਬੰਦਾ ਆਇਆ, ਮੈਨੂੰ ਨਹੀਂ ਲੱਗਦਾ ਅੱਜ ਤੱਕ ਮੈਨੂੰ ਕੋਈ ਛੱਡ ਕੇ ਗਿਆ। ਸਾਰੇ ਹੀ ਉਵੇਂ ਹੀ ਜੁੜੇ ਵੇ ਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਜਿਹੜੇ ਨਾਲ ਸੀ ਉਵੇਂ ਹੀ ਨਾਲ ਆ।
ਫਿਰ ਸਿਆਸਤ 'ਚ ਐਂਟਰੀ ਕਦੋਂ ਹੁੰਦੀ ਆ?
ਫਿਰ ਜੀ ਉਸ ਤੋਂ ਬਾਅਦ 'ਚ ਮੈਂ ਸਿਆਸਤ 'ਚ ਨਹੀਂ ਆਇਆ ਸਿੱਧਾ। ਮੈਂ ਉਸ ਤੋਂ ਬਾਅਦ 'ਚ ਕਿਉਂਕਿ ਜਦੋਂ ਡਾਊਨਫਾਲ ਆਇਆ ਸਾਡਾ ਅਤੇ ਡੈਡੀ ਸ਼ਰਾਬ ਜ਼ਿਆਦਾ ਪੀਣ ਲੱਗ ਗਏ, ਉਹਨਾਂ ਦਾ ਜਿਹੜਾ ਉਹਨਾਂ ਵੱਲ ਵੇਖ ਕੇ ਫਿਰ ਉਹ ਇੰਝ ਹੋ ਗਿਆ ਵੀ ਇਹ ਜਿਹੜੇ ਨਸ਼ੇ ਆ ਇਹ ਬਹੁਤ ਬੁਰੀ ਆਦਤ ਆ।
ਜੀ।
ਅਤੇ ਫਿਰ ਮੈਂ NGO ਦੇ ਵਿੱਚ ਚਲਾ ਗਿਆ ਅਤੇ NGO ਦੇ ਵਿੱਚ ਜਾ ਕੇ ਜਿਵੇਂ ਕੈਂਪ ਲਾਉਣੇ ਜਾਂ ਹੋਰ ਖੂਨਦਾਨ ਕਰਨ ਦਾ ਮੈਨੂੰ ਬਹੁਤ ਸ਼ੌਂਕ ਆ।
ਅੱਛਾ ਜੀ। ਅੱਛਾ ਜੀ।
ਮੈਂ ਹੁਣ ਤੱਕ 37-38 ਵਾਰੀ ਖੂਨਦਾਨ ਕਰ ਚੁੱਕਿਆ।
ਜੀ।
ਮੇਰਾ ਜਿਹੜਾ ਪਹਿਲੀ ਵਾਰੀ ਖੂਨਦਾਨ ਮੈਂ ਕੀਤਾ ਉਹ 17.5 18 ਸਾਲ ਦੀ ਉਮਰ ਦੇ ਵਿੱਚ ਹੀ ਕਰ ਲਿਆ ਸੀਗਾ।
ਜੀ।
ਮੈਂ ਬਾਘੇ ਪੁਰਾਣੇ ਇੱਕ, ਕਿਉਂਕਿ ਉਦੋਂ ਖੂਨਦਾਨ ਇੱਕ ਮਤਲਬ ਲੈਬ 'ਤੇ ਵੀ ਨਿਕਲ ਜਾਂਦਾ ਹੁੰਦਾ ਸੀ ਉਹਨਾਂ ਦਿਨਾਂ 'ਚ ਖੂਨ।
ਅੱਛਾ, ਠੀਕ ਹੈ ਜੀ, ਓਕੇ।
ਅਮਰੀਕ ਲੈਬ ਹੁੰਦੀ ਸੀਗੀ ਅਤੇ ਉੱਥੇ ਮੈਂ ਗਿਆ ਆਪਦੇ ਦੋਸਤ ਦੇ ਨਾਲ। ਉੱਥੇ ਜਦੋਂ ਅਮਰੀਕ ਲੈਬ 'ਤੇ ਮੈਂ ਬੈਠਾ ਅਤੇ ਇੱਕ ਬੱਚਾ ਸੀ ਛੋਟਾ ਜਿਹਾ ਨਵਾਂ ਜੰਮਿਆ ਸੀਗਾ, ਉਹਨੇ ਜਦੋਂ ਉਹਨੂੰ ਖੂਨ ਦੀ ਲੋੜ ਸੀਗੀ, ਉਹਦਾ ਖੂਨ ਸੀ AB positive.
ਅੱਛਾ
ਅਤੇ ਜਦੋਂ ਉਹ ਖੂਨ ਦੇਖਦੇ ਸੀਗੇ, ਉਹਨਾਂ ਨੂੰ ਫਰੈਸ਼ ਖੂਨ ਲੱਗਣਾ ਸੀਗਾ, ਪਰ ਕਿਸੇ ਦਾ ਵੀ ਖੂਨ AB positive ਨਹੀਂ ਨਿਕਲਿਆ।
ਜੀ।
ਅਤੇ ਮੈਂ ਜਿਹੜੇ ਦੋਸਤ ਨਾਲ ਗਿਆ ਸੀਗਾ, 18 ਸਾਲ ਦੀ ਉਮਰ ਸੀਗੀ ਉਦੋਂ, ਕੋਈ ਅਵੇਅਰਨੈਸ ਵੀ ਨਹੀਂ ਸੀਗੀ ਵੀ ਖੂਨਦਾਨ ਕਰਨਾ ਹੁੰਦਾ ਕਿਸ ਤਰੀਕੇ ਨਾਲ, ਮਤਲਬ ਡਰ ਵੀ ਬਹੁਤ ਹੁੰਦਾ।
ਜੀ।
ਅਤੇ ਜਦੋਂ ਮੰਨ ਲਓ ਵੀ ਮੈਨੂੰ ਜਿਹੜਾ ਮੇਰਾ ਦੋਸਤ ਸੀਗਾ, ਉਹਦਾ ਜਿਹੜਾ ਦੋਸਤ ਸੀ ਅਮਰੀਕ ਲੈਬ ਵਾਲਾ, ਉਹ ਅੰਦਰ ਕੈਬਨ ਦੇ ਵਿੱਚ ਬੈਠਾ ਸੀਗਾ। ਉਹ ਕਹਿੰਦਾ ਕਿ ਯਾਰ ਇਹਦਾ ਖੂਨ ਚੈੱਕ ਕਰ ਲਈਏ ਜਿਹੜਾ ਤੇਰੇ ਨਾਲ ਆਇਆ।
ਅੱਛਾ।
ਉਹ ਉਹਨੂੰ ਕਹਿੰਦਾ, ਉਹ ਗੱਲਾਂ ਕਰ ਰਹੇ ਆ ਆਪਸ ਵਿੱਚ ਅਤੇ ਪਰ ਮੈਨੂੰ ਬਾਹਰ ਸੁਣਦਾ ਪਿਆ ਸੀਗਾ।
ਅੱਛਾ ਜੀ।
ਉਹ ਕਹਿੰਦਾ ਵੀ ਨਹੀਂ, ਮੈਂ ਤਾਂ ਵੈਸੇ ਲੈ ਕੇ ਆਇਆ ਆਪਦੇ ਦੋਸਤ ਨੂੰ, ਅਤੇ ਵੀ ਜੇ ਮੈਂ ਇਹਨੂੰ ਕਿਹਾ ਖੂਨਦਾਨ ਕਰੀਏ ਤਾਂ ਉਹ ਕੀ ਮਹਿਸੂਸ ਕਰੂਗਾ।
ਜੀ। ਜੀ।
ਅਤੇ ਮੈਂ ਸੁਣਦਾ ਸੀਗਾ, ਮੈਨੂੰ ਇੱਕਦਮ ਮੈਂ ਕਿਹਾ ਯਾਰ ਮੈਨੂੰ ਕਰਨਾ ਚਾਹੀਦਾ।
ਜੀ।
ਜਦੋਂ ਮੈਂ ਅੰਦਰ ਐਂਟਰ ਕੀਤਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਵੀਰ ਵੀ ਮੇਰਾ ਵੇਖ ਲਓ ਖੂਨ ਵੀ ਕਿਹੜਾ ਕਿਹੜਾ ਗਰੁੱਪ ਆ, ਮੈਨੂੰ ਤਾਂ ਪਤਾ ਨਹੀਂ। ਜਦੋਂ ਉਹਨੇ ਖੂਨ ਚੈੱਕ ਕੀਤਾ ਤਾਂ ਮੇਰਾ AB positive. ਉਹ ਇੱਕਦਮ ਉੱਠ ਛੱਡ ਕੇ ਖੜ੍ਹਾ ਹੋ ਗਿਆ, ਕਹਿੰਦਾ ਕਿ ਵਾਹ, ਕਹਿੰਦਾ ਕਿ ਬੱਚੇ ਦੀ ਜਾਨ ਬਚ ਗਈ।
ਅੱਛਾ ਜੀ।
ਅਤੇ ਉਹ ਹੁਣ ਉਹਨਾਂ ਨੇ ਫਿਰ ਮੇਰਾ ਖੂਨ ਲੈ ਕੇ ਅਤੇ ਚਲੋ ਉੱਥੇ ਹੀ ਲੈ ਲਿਆ ਬਾਘੇ ਪੁਰਾਣੇ। ਅਤੇ ਉਦੋਂ ਲੈਬ ਵਗੈਰਾ ਨਹੀਂ, ਉਹ ਲੈਬ 'ਤੇ ਹੀ ਹੋ ਜਾਂਦਾ ਸੀਗਾ, ਉੱਥੇ ਚੜ੍ਹਾ ਦਿੰਦੇ ਹੁੰਦੇ ਸੀ।
ਚੜ੍ਹਾ ਵੀ ਉੱਥੇ ਦਿੰਦੇ ਸੀ? ਅੱਛਾ, ਉੱਥੇ ਚੜ੍ਹਾ ਦਿੰਦੇ।
DM ਵਾਲਿਆਂ ਦੇ ਚੜ੍ਹਾ ਤਾ ਸੀਗਾ ਸਾਹਮਣੇ, ਨਾਲ ਹੀ ਅਮਰੀਕ ਲੈਬ ਸੀਗੀ।
ਤੇ ਅਮਰੀਕ ਉਹ ਨਾਲ ਹੀ ਹੁੰਦੀ ਸੀ ਅਮਰੀਕ ਲੈਬ ਬਾਘੇ ਪੁਰਾਣੇ।
ਅਤੇ ਉਹਨਾਂ ਨੇ ਜਦੋਂ ਮਤਲਬ ਵੀ ਖੂਨ ਲੈ ਕੇ ਚੜ੍ਹਾ ਤਾ, ਅਤੇ ਮੈਨੂੰ ਹੁਣ ਉਸ ਤੋਂ ਬਾਅਦ 'ਚ ਜਦੋਂ ਵੀ ਮੈਨੂੰ ਕੋਈ ਕਾਲ ਆਉਂਦੀ ਤਾਂ ਮੈਨੂੰ ਉਹ ਬੱਚਾ ਜਿਹੜਾ ਛੋਟਾ ਜਿਹਾ ਬੱਚਾ ਸੀਗਾ ਉਹ ਮੇਰੇ ਦਿਮਾਗ 'ਚ ਆ ਜਾਂਦਾ, ਮੇਰੀਆਂ ਅੱਖਾਂ 'ਚ ਆ ਜਾਂਦਾ ਵੀ ਉਹੋ ਜਿਹੇ ਬੱਚੇ ਦੀ ਕੋਈ ਲੋੜ ਹੋਊਗੀ, ਜਿਹਨੂੰ ਨੀਡ ਹੋਊਗੀ, ਮੈਂ ਭੱਜ ਕੇ ਜਾ ਕੇ ਖੂਨਦਾਨ ਕਰਿਆ ਆਉਂਦਾ।
ਜੀ। ਜੀ।
ਮੈਂ ਬੈੱਡ ਟੂ ਬੈੱਡ ਹੀ ਕੋਸ਼ਿਸ਼ ਕਰਦਾ ਹੁੰਦਾ, ਬੈੱਡ ਟੂ ਬੈੱਡ ਹੀ ਖੂਨਦਾਨ ਕੀਤਾ ਹੁਣ ਤੱਕ ਜਿੰਨੇ ਵਾਰੀ ਵੀ ਕੀਤਾ। ਦੋ ਕੁ ਵਾਰੀ ਕੈਂਪਾਂ ਦੇ ਵਿੱਚ ਦਿੱਤਾ, ਨਹੀਂ ਤਾਂ ਕੋਸ਼ਿਸ਼ ਹੁੰਦੀ ਆ ਵੀ ਜਿਹਦੇ ਕੋਲ ਇੱਕ ਉੱਥੇ ਜਾ ਕੇ ਕਰੀਏ।
ਜਾ ਕੇ ਕਰੀਏ, ਬਿਲਕੁਲ।
ਹਾਂ,
ਅਤੇ
ਫਿਰ ਉਸ ਤੋਂ ਬਾਅਦ ਵਿੱਚ ਮੈਂ NGO ਦੇ ਵਿੱਚ ਆ ਗਿਆ। NGO ਦੇ ਵਿੱਚ ਮੈਂ ਆਪਣੇ ਕਲੱਬਾਂ ਦੇ ਵਿੱਚ ਪਹਿਲਾਂ ਸਮਾਲਸਰ ਕੰਮ ਕੀਤਾ। ਫਿਰ ਮੈਂ ਮੋਗੇ ਜਿਹੜੇ ਆਪਣੇ ਰੂਰਲ NGO clubs association ਬਣੀ ਸੀਗੀ, ਉਹਦੇ ਵਿੱਚ ਮੈਂ ਬਾਘੇ ਪੁਰਾਣੇ ਦਾ ਪਹਿਲਾਂ ਮੈਂ ਮੈਂਬਰ ਵੀ ਰਿਹਾ।
ਜੀ
ਫਿਰ ਉਸ ਤੋਂ ਬਾਅਦ ਵਿੱਚ ਬਾਘੇ ਪੁਰਾਣੇ, ਕਿਉਂਕਿ ਉਹਨਾਂ ਨੇ ਮੈਨੂੰ ਵੇਖ ਕੇ ਥੋੜ੍ਹਾ ਜਿਹਾ ਤਰੱਕੀ ਦੇ ਤੀ, ਖਜ਼ਾਨਚੀ ਬਣਾ ਤਾ। ਫਿਰ ਮੈਂ ਮੋਗੇ ਜ਼ਿਲ੍ਹੇ ਦੀ NGO ਦੇ ਵਿੱਚ ਰਿਹਾ।
ਜੀ।
ਉਸ ਤੋਂ ਬਾਅਦ ਵਿੱਚ ਅਸੀਂ ਗੱਲਾਂ ਕਰਦੇ ਹੁੰਦੇ ਸੀਗੇ, ਜਿਵੇਂ ਕਿ ਸਾਰੇ ਸਾਡੇ ਪ੍ਰਧਾਨ ਜੀ ਹੁੰਦੇ ਸੀ ਮਹਿੰਦਰਪਾਲ ਲੂੰਬਾ ਜੀ ਜਾਂ ਹੋਰ ਸਾਰੇ ਜਿੰਨੇ ਵੀ ਸੀਗੇ, ਗੋਕਲ ਚੰਦ ਜੀ, ਅਸੀਂ ਬੈਠੇ ਗੱਲਾਂ ਕਰਦੇ ਹੁੰਦੇ ਸੀਗੇ ਵੀ ਜਿਵੇਂ ਰਾਜਨੀਤੀ ਦੇ ਉੱਤੇ ਗੱਲਾਂ ਕਰਨੀਆਂ ਵੀ ਰਾਜਨੀਤੀ ਬਹੁਤ ਗੰਧਲੀ ਹੋ ਚੁੱਕੀ ਆ। ਫਿਰ ਉਸ ਤੋਂ ਬਾਅਦ ਵਿੱਚ ਕੁਛ ਥੋੜ੍ਹੇ ਜਿਹੇ ਸਮੇਂ ਬਾਅਦ 2000 ਤਕਰੀਬਨ 11 ਦੀ ਗੱਲ ਆ, ਅੰਨਾ ਹਜ਼ਾਰੇ ਦਾ ਮੂਵਮੈਂਟ ਆਇਆ।
ਆਇਆ ਜਦੋਂ ਆਮ ਆਦਮੀ ਪਾਰਟੀ ਉੱਠਦੀ ਹੈ
ਜਦੋਂ ਅੰਨਾ ਹਜ਼ਾਰੇ ਜੀ ਨੇ ਉੱਥੇ ਭੁੱਖ ਹੜਤਾਲ ਰੱਖੀ ਤਾਂ ਉਦੋਂ ਮੈਂ ਉੱਥੇ ਜਾ ਕੇ ਭੁੱਖ ਹੜਤਾਲ 'ਤੇ, ਕਿਉਂਕਿ ਸਾਨੂੰ ਲੱਗਿਆ ਵੀ ਹਾਂ ਕੁਛ ਇਹਦੇ ਲਈ ਕੁਛ ਕਰਨਾ ਚਾਹੀਦਾ ਆ। ਨਿਰਭਇਆ ਜਿਹੜਾ ਕਾਂਡ ਹੋਇਆ ਸੀਗਾ ਦਿੱਲੀ ਦੇ ਵਿੱਚ, ਉਹਦੇ ਵਿੱਚ ਵੀ ਮੈਂ ਮਤਲਬ ਆਪਦੀ ਜੋ ਕੀਤੀ, ਮਤਲਬ ਉਸ ਤੋਂ ਬਾਅਦ 'ਚ ਉੱਥੇ ਭੁੱਖ ਹੜਤਾਲ ਕੀਤੀ।
ਦਿੱਲੀ ਦੇ ਵਿੱਚ।
ਫਿਰ ਅਸੀਂ ਮੋਗੇ ਦੇ ਵਿੱਚ ਫਿਰੋਜ਼ਪੁਰ ਰੋਡ 'ਤੇ ਜਦੋਂ ਦੂਜੀ ਵਾਰੀ ਫਿਰ ਭੁੱਖ ਹੜਤਾਲ ਹੋਈ ਆ ਤਾਂ ਅਸੀਂ ਫਿਰੋਜ਼ਪੁਰ ਰੋਡ 'ਤੇ ਭੁੱਖ ਹੜਤਾਲ ਕੀਤੀ ਸ਼ੁਰੂ।
ਜੀ।
ਉਹਦੇ ਵਿੱਚ ਸਾਡੇ ਨਰਿੰਦਰ ਚਹਿਲ ਜੀ ਸੀਗੇ, ਹੋਰ ਕਾਫੀ ਮਤਲਬ ਨਾਮਵਰ ਜਿਹੜੇ ਮੋਗੇ ਦੇ ਹਸਤੀਆਂ ਸੀਗੀਆਂ ਉਹ ਸੀਗੀਆਂ, ਅਸੀਂ ਸਾਰਿਆਂ ਨੇ ਰਲ ਕੇ। ਫਿਰ ਅੰਨਾ ਹਜ਼ਾਰੇ ਜੀ ਮੋਗੇ ਵੀ ਆਏ, ਫਿਰ ਅਸੀਂ ਉਹਨਾਂ ਦੀ ਅਗਵਾਈ ਕੀਤੀ ਮੋਗੇ ਆ ਕੇ।
ਜੀ। ਜੀ।
ਫਿਰ ਅਸੀਂ ਸੋਚਦੇ ਹੁੰਦੇ ਸੀਗੇ ਵੀ ਇਹਦਾ ਕੋਈ ਫਾਇਦਾ ਕੀ ਹੋਇਆ ਵੀ ਜੇ ਆਪਾਂ ਮਤਲਬ ਵੀ ਪਾਰਟੀ ਬਣਾਉਣੀ ਚਾਹੀਦੀ ਹੈ ਇੱਕ ਨਵੀਂ ਅੰਨਾ ਜੀ ਨੂੰ।
ਜੀ।
ਪਰ ਉਸ ਤੋਂ ਬਾਅਦ 'ਚ ਇੱਕਦਮ ਹੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਵੀ ਅਸੀਂ ਪਾਰਟੀ ਬਣਾਉਣੀ ਹੈ, ਤਾਂ ਉੱਥੋਂ ਸਾਨੂੰ ਲੱਗਿਆ ਵੀ ਹਾਂ ਬਣਾਉਣੀ ਵੀ ਚਾਹੀਦੀ ਹੈ।
ਜੀ। ਤੁਸੀਂ ਉੱਥੇ ਕਿੰਨਾ ਟਾਈਮ ਬੈਠੇ ਭੁੱਖ ਹੜਤਾਲ ਤੇ ਦਿੱਲੀ ਫਿਰ?
ਦਿੱਲੀ ਵੀ ਸਾਡੀ ਬੱਸ ਇੱਥੋਂ ਭਰ ਕੇ ਗਈ ਸੀਗੀ ਜੀ, ਅਤੇ ਫਿਰ ਇੱਥੇ ਫਿਰੋਜ਼ਪੁਰ ਰੋਡ 'ਤੇ ਵੀ ਮੋਗੇ ਵੀ ਬੈਠੇ ਰਹੇ ਅਸੀਂ।
ਅੱਛਾ ਜੀ।
ਅਸੀਂ 24-24 ਘੰਟੇ ਦੀ ਭੁੱਖ ਹੜਤਾਲ ਕਰਦੇ ਹੁੰਦੇ ਸੀ ਪੰਜ ਜਣੇ।
ਜੀ।
ਜਿੰਨਾ ਚਿਰ ਉੱਥੇ ਅੰਨਾ ਜੀ ਨੇ ਭੁੱਖ ਹੜਤਾਲ ਕੀਤੀ ਆ, ਉਹਨਾਂ ਚਿਰ ਅਸੀਂ ਸੀਰੀਅਲ ਵਾਈਜ਼ 24 ਘੰਟੇ ਦੀ ਭੁੱਖ ਹੜਤਾਲ ਪੰਜ ਜਣੇ ਬਹਿੰਦੇ ਸੀਗੇ। ਉਹ ਪੰਜ ਜਣੇ ਉੱਠ ਜਾਂਦੇ ਸੀਗੇ, ਫਿਰ ਦੂਜੇ ਪੰਜ ਮਤਲਬ ਮੈਨੂੰ ਤੀਜੇ ਕੋ ਚੌਥੇ ਦਿਨ ਮੇਰੀ ਵਾਰੀ ਆ ਜਾਂਦੀ ਹੁੰਦੀ ਸੀਗੀ।
ਅਗਲੇ ਪੰਜ ਬੈਠ ਜਾਂਦੇ। ਠੀਕ ਹੈ, ਠੀਕ ਹੈ ਜੀ।
ਅਤੇ ਮੈਂ ਵੀ ਮਤਲਬ ਚਲੋ ਉਹਦੇ ਵਿੱਚ ਹਿੱਸਾ ਪਾਇਆ। ਫਿਰ ਉਸ ਤੋਂ ਬਾਅਦ ਵਿੱਚ ਪਾਰਟੀ ਬਣੀ, ਪਾਰਟੀ ਬਣ ਕੇ ਫਿਰ ਉਹ ਸਲੋਗਨ ਆਇਆ ਸਾਡਾ, ਝਾੜੂ ਦਾ ਨਿਸ਼ਾਨ ਆਇਆ। ਫਿਰ ਪਹਿਲੀ ਜਿਹੜੀ ਸਾਡੀ ਮੀਟਿੰਗ ਸੀਗੀ, ਸਭ ਤੋਂ ਪਹਿਲਾਂ ਉੱਥੇ ਮੋਗੇ ਪੰਧੇਰ ਸਾਹਿਬ ਆਏ, ਸਾਡੇ ਪੰਜਾਬ ਦੇ ਆਗੂ ਹੈ ਸੀਗੇ ਉਦੋਂ, ਅਤੇ ਸਾਡੇ ਨਾਲ ਜੀਵਨਜੋਤ ਕੌਰ ਫਰੀਦਕੋਟ ਤੋਂ ਸੀਗੇ ਮੈਡਮ।
ਜੀ।
ਸਭ ਤੋਂ ਪਹਿਲਾਂ ਉਹ ਮੋਗੇ ਆਏ। ਅਸੀਂ ਆ ਮੋਗੇ ਦੇ ਵਿੱਚ ਯੂਨਿਟ ਬਣਾਉਣ ਦੀ ਕੋਸ਼ਿਸ਼ ਕੀਤੀ।
ਜੀ।
ਇੱਕ ਦੋ ਵਾਰੀ ਸਫਲ ਵੀ ਨਹੀਂ ਹੋਏਗੇ। ਫਿਰ ਲਾਸਟ 'ਤੇ ਅਸੀਂ ਸਫਲਤਾ ਆਈ ਸਾਨੂੰ ਜਦੋਂ ਅਸੀਂ ਸਰਦਾਰ ਨਰਿੰਦਰਪਾਲ ਚਹਿਲ ਜੀ ਜਿਹੜੇ ਸੀਗੇ ਐਡਵੋਕੇਟ ਸੀਗੇ, ਉਹਨਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਬਣਾਇਆ ਅਤੇ ਸਾਡੀ ਸਾਰੀ ਟੀਮ ਬਣੀ ਉਦੋਂ।
ਐਡਵੋਕੇਟ, ਹਾਂਜੀ,
ਉਸ ਤੋਂ ਬਾਅਦ 'ਚ ਫਿਰ ਅਸੀਂ ਪਿੰਡਾਂ ਦੇ ਵਿੱਚ ਵੜ ਗਏ, ਹਲਕੇ ਦੇ ਟੀਮ ਬਣਾਈ, ਹਲਕੇ ਦੀ ਟੀਮ ਬਣਾ ਕੇ ਪਿੰਡਾਂ 'ਚ ਵੜ ਗਏ। ਪਿੰਡਾਂ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਵੀ ਟੀਮ ਬਣਾਉਣ ਦੀ। ਬਸ ਇਸੇ ਤਰ੍ਹਾਂ ਹੀ ਅਸੀਂ NGO ਤੋਂ ਹੀ ਮੂਵ ਹੁੰਦੇ ਹੁੰਦੇ ਇੱਧਰਲੇ ਪਾਸੇ ਆ ਗਏ।
ਇੱਧਰਲੇ ਪਾਸੇ ਆ ਗਏ। ਨਹੀਂ, ਜਦੋਂ ਭੁੱਖ ਹੜਤਾਲ 'ਤੇ, ਮੈਂ ਹੁਣ ਗੱਲ ਰੋਕਣੀ ਥੋੜ੍ਹੀ, ਤੁਸੀਂ ਅੱਗੇ ਲੰਘੇ।
ਹਾਲਾਂਕਿ
ਜਦੋਂ ਭੁੱਖ ਹੜਤਾਲ 'ਤੇ ਬਹਿੰਦੇ ਸੀਗੇ ਵੀ ਜਿਹੜੀ ਤੁਹਾਡੀ ਉਸ ਟਾਈਮ ਦੀ ਸਹੇਲੀ ਹੋਣੀ ਆ ਜਾਂ ਕੋਈ ਪ੍ਰੇਮਿਕਾ ਹੋਣੀ, ਉਹ ਕਹਿੰਦੀ ਨਹੀਂ ਵੀ ਤੂੰ ਭੁੱਖਾ ਮਰ ਗਿਆ ਉੱਥੇ?
ਨਹੀਂ, ਜਿਹੜੀ ਤੁਹਾਨੂੰ ਮੈਂ ਦੱਸਦਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜਾ ਗਰੀਬ ਬੰਦਾ ਹੁੰਦਾ ਉਹਦੀ ਜਵਾਨੀ ਨਹੀਂ, ਉਹਦੀ ਸਿੱਧੀ ਮਤਲਬ ਕੀ ਕਹਿੰਦੇ ਹੁੰਦੇ ਪਰਿਵਾਰ ਹੀ ਆਉਂਦਾ ਉਹਦਾ ਸਾਰਾ, ਮਤਲਬ ਉਹਦੇ ਵਿੱਚ।
ਹਾਂਜੀ, ਪਰਿਵਾਰ ਹੀ ਆਉਂਦਾ ਸਿੱਧਾ। ਨਹੀਂ, ਕਿਤੇ ਤਾਂ ਸਕੂਲ ਟਾਈਮ ਕੋਈ ਤਾਂ ਪਿਆਰ ਪੂਰ ਹੋਇਆ ਹੋਣਾ, ਤੇ ਦੱਸਣਾ ਹੀ ਨਹੀਂ ਕੈਮਰੇ ਅੱਗੇ, ਹੈ ਹੀ ਨਹੀਂ ਸੀ
ਨਹੀਂ ਨਹੀਂ, ਇਹ ਨਹੀਂ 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 ਹੈ ਹੀ। ਮੈਂ ਤੁਹਾਨੂੰ ਦੱਸਿਆ ਵੀ ਮੇਰਾ ਜਿਹੜਾ ਜੀਵਨ ਹੀ ਸੰਘਰਸ਼ ਵਾਲਾ ਇਹੋ ਜਿਹਾ ਜੀਵਨ ਰਿਹਾ ਜਿਹਦੇ ਵਿੱਚ ਆਪਾਂ ਗੱਲ ਕਰੀਏ ਵੀ ਕਬੀਲਦਾਰੀ ਆਈ ਆ ਸਿੱਧੀ ਅਤੇ ਜਵਾਨੀ ਨਹੀਂ ਆਈ।
ਜੀ। ਅੱਛਾ ਜੀ, ਜਵਾਨੀ ਨਹੀਂ ਆਏਗੀ, ਸਿੱਧਾ ਬਚਪਨ ਸਿੱਧੀ ਕਬੀਲਦਾਰੀ ਆ ਗਈ।
ਹਾਂ, ਬਚਪਨ ਤੋਂ ਸਿੱਧੀ ਕਬੀਲਦਾਰੀ ਆਈ ਹੈ।
ਅੱਛਾ, ਇੱਕ ਤੁਸੀਂ ਇੱਕ ਚੀਜ਼ ਵੇਖੋ, ਜਿਹੜੀ ਆਮ ਆਦਮੀ ਪਾਰਟੀ ਆ ਜਦੋਂ ਦਿੱਲੀ ਦੇ ਵਿੱਚੋਂ ਮੂਵ ਹੁੰਦੀ ਆ, ਅੰਨੇ ਹਜ਼ਾਰੇ ਦੀ ਮੂਵਮੈਂਟ ਚੋਂ ਨਿਕਲਦੀ ਆ। ਚਲੋ ਮੈਂ ਸਿਆਸਤ ਦੀ ਗੱਲ ਕਰਨੀ ਨਹੀਂ ਸੀ ਆਪਾਂ, ਚਲ ਤੁਸੀਂ ਇੰਟਰਸਟਿੰਗ ਜਾਂ ਮੂਡ ਬਣਾਤਾ। ਤੁਸੀਂ ਲੋਕਾਂ ਨੂੰ ਕਿਵੇਂ ਸਮਝਾਇਆ ਅੱਜ ਪਾਰਟੀ ਸੱਤਾ ਦੇ ਵਿੱਚ ਆ, ਪੰਜਾਬ ਦੇ ਵਿੱਚ ਵੀ 3-4 ਵਾਰੀ ਜਿਹੜੀ ਦਿੱਲੀ ਦੇ ਵਿੱਚ ਸੱਤਾ ਦੇ ਵਿੱਚ ਰਹਿ ਗਈ, ਕਿਵੇਂ ਲੋਕਾਂ ਦੇ ਦਿਮਾਗ 'ਚ ਬਿਠਾਇਆ ਦੀਪਕ ਤੁਸੀਂ?
ਬਹੁਤ ਮੁਸ਼ਕਲ ਹੁੰਦਾ ਸੀਗਾ ਜੀ ਉਦੋਂ, ਬਹੁਤ ਲੋਕਾਂ ਨੇ ਸਾਡੇ ਮਜ਼ਾਕ ਵੀ ਉਡਾਏ।
ਜੀ
ਜਦੋਂ ਮੈਂ 2013 ਦੇ ਵਿੱਚ ਯਾਦ ਆ ਮੈਨੂੰ, ਜਦੋਂ ਅਸੀਂ ਟੋਪੀ ਲੈ ਕੇ ਜਾਂਦੇ ਹੁੰਦੇ ਸੀਗੇ ਅਸੀਂ, ਤਾਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਕਮਲੇ ਹੋਏ ਆ ਵੀ ਇਹ ਕਿੱਥੇ, ਇੱਥੇ ਪੰਜਾਬ ਦੀ ਪਾਰਟੀ ਥੋੜ੍ਹਾ, ਇਹ ਤਾਂ ਦਿੱਲੀ ਦੇ ਵਿੱਚ ਇੱਕ ਹੈਗਾ, ਪਤਾ ਨਹੀਂ ਤੁਹਾਡੇ ਕੁਛ ਆਉਣਾ ਨਹੀਂ ਆਉਣਾ ਗਾ।
ਹਾਂ, ਟੋਪੀ ਵਾਲਾ ਟ੍ਰੈਂਡ ਬਹੁਤ ਚੱਲਿਆ ਸੀ ਉਦੋਂ। ਹਾਂਜੀ ਜੀ,
ਅਤੇ ਉਸ ਤੋਂ ਬਾਅਦ 'ਚ ਦਿੱਲੀ ਦੇ ਵਿੱਚ ਜਦੋਂ 2013 ਦੇ ਵਿੱਚ ਪਹਿਲੀ ਵਾਰੀ ਅਸੀਂ ਲੜਨ ਲੱਗੇ ਹਾਂ ਚੋਣਾਂ, ਤਾਂ ਰੋਹਿਣੀ ਦੇ ਵਿੱਚ ਵੀ ਮੈਂ ਜਾ ਕੇ 2013 ਦੇ ਵਿੱਚ ਉਦੋਂ ਆਪਦਾ ਚੋਣ ਪ੍ਰਚਾਰ ਕੀਤਾ।
ਕੰਪੇਨ ਕੀਤੀ। ਅੱਛਾ
ਸਾਨੂੰ 28 ਸੀਟਾਂ ਆਈਆਂ। 28 ਸੀਟਾਂ ਜਦੋਂ ਆਈਆਂ, ਚਲੋ 49 ਦਿਨ ਦੀ ਸਰਕਾਰ ਬਣੀ। ਉਸ ਤੋਂ ਬਾਅਦ ਵਿੱਚ ਅਸੀਂ ਫੈਸਲਾ ਲਿਆ ਸਾਰਿਆਂ ਨੇ ਰਲ ਕੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਕਿ ਅਸੀਂ ਇਹ ਸਰਕਾਰ ਨੂੰ ਮਤਲਬ ਅਸੀਂ ਦੁਬਾਰਾ ਲੋਕਾਂ ਦੇ ਵਿੱਚ ਜਾਵਾਂਗੇ ਅਤੇ ਪੂਰੇ ਬਹੁਮਤ ਦੇ ਨਾਲ ਸਰਕਾਰ ਲੈ ਕੇ ਆਵਾਂਗੇ।
ਜੀ,
ਉਸ ਤੋਂ ਬਾਅਦ 'ਚ ਕਈ ਲੋਕਾਂ ਨੇ ਸਾਨੂੰ ਭਗੌੜਾ ਵੀ ਕਿਹਾ, ਬਹੁਤ ਕੁਛ ਕਿਹਾ, ਪਰ 2014 ਦੇ ਵਿੱਚ ਜਦੋਂ ਪ੍ਰੋਫੈਸਰ ਸਾਧੂ ਸਿੰਘ ਜੀ ਨੂੰ ਟਿਕਟ ਮਿਲੀ ਆ, ਉਸ ਤੋਂ ਪਹਿਲਾਂ ਹੀ ਅਸੀਂ ਪ੍ਰੋਫੈਸਰ ਸਾਧੂ ਸਿੰਘ ਲਈ 100-100 ਬੰਦੇ ਦੇ ਸਾਈਨ ਕਰਕੇ ਜਿਹੜੇ ਦੇਣੇ ਸੀਗੇ, ਜਾਂ ਪ੍ਰੋਫੈਸਰ ਸਾਧੂ ਸਿੰਘ ਨੂੰ ਘਰੇ ਜਾਣਾ ਸੀ, ਜੀਵਨ ਜੋਤ ਕੌਰ ਜੀ ਦੇ ਨਾਲ ਅਸੀਂ ਜਾ ਕੇ ਅਸੀਂ ਕਿਹਾ ਵੀ ਆਪਾਂ ਟਿਕਟ ਲਈਏ।
ਇਹ ਜੀਵਨ ਜੋਤ ਕਰੋਨਾ ਦੀ ਗੱਲ ਕਰਨ ਜਿਹੜੇ ਹੁਣ MLA ਆ?
ਨਹੀਂ ਨਹੀਂ, ਜੀਵਨ ਜੋਤ ਕੌਰ ਫਰੀਦਕੋਟ ਤੋਂ ਸੀਗੇ, ਉਹ ਡਾਕਟਰ ਸੀਗੇ।
ਅੱਛਾ, ਫਰੀਦਕੋਟ ਤੋਂ। ਅੱਛਾ
ਅਤੇ ਅਸੀਂ ਸਾਰਿਆਂ ਤੋਂ ਪਹਿਲਾਂ ਉਦੋਂ ਮਤਲਬ ਹੁਣ ਉਹ ਸਾਇਲੈਂਟ ਹੋ ਗਏ ਆ ਹੁਣ ਅਤੇ।
ਤੁਸੀਂ ਜਿਵੇਂ ਸਾਇਲੈਂਟ ਦੀ ਗੱਲ ਕੀਤੀ ਆ, ਸਾਇਲੈਂਟ ਬਹੁਤ ਹੋ ਗਏ ਲੋਕੀ। ਸਾਇਲੈਂਟ ਪਹਿਲਾਂ ਹੁੰਦੇ ਆ, ਸਰਕਾਰ 'ਚ ਆ ਕੇ ਐਕਟਿਵ ਹੁੰਦੇ ਆ, ਪਰ ਤੁਹਾਡੀ ਸਰਕਾਰ ਦੇ ਵਿੱਚ ਇੱਕ ਚੀਜ਼ ਮੈਂ ਦੇਖੀ ਆ ਕਿ ਉਦੋਂ ਲੋਕ ਐਕਟਿਵ ਸੀਗੇ, ਹੁਣ ਸਾਇਲੈਂਟ ਬਹੁਤ ਹੋ ਗਏ। ਕਾਰਨ ਕੀ ਆ? ਪੁੱਛ-ਦੱਛ ਘੱਟ ਗਈ ਆ ਜਾਂ ਕਾਰਨ ਕਿਹਨੂੰ ਮੰਨਦੇ ਆ?
ਜਿਹੜੀ ਜਦੋਂ ਨਵੀਂ ਪਾਰਟੀ ਬਣਦੀ ਹੈ ਜੀ, ਉਦੋਂ ਬਹੁਤ ਤਰ੍ਹਾਂ ਦੇ ਲੋਕ ਜਿਹੜੇ ਉਹ ਆ ਜਾਂਦੇ ਆ।
ਜੀ
ਬਹੁਤ ਤਰ੍ਹਾਂ ਦੇ ਲੋਕ ਹੁੰਦੇ ਆ ਜਿਨ੍ਹਾਂ ਦੀਆਂ ਜਿਹੜੀਆਂ ਮਾਇੰਡ ਆ ਜਿਹੜੇ ਉਹ ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਮਾਇੰਡ ਦੇ ਬੰਦੇ ਹੁੰਦੇ ਆ।
ਜੀ ਬਿਲਕੁਲ
ਹਰ ਇੱਕ ਮਾਇੰਡ ਚਾਹੁੰਦਾ ਵੀ ਮੇਰੇ ਹਿਸਾਬ ਨਾਲ ਪਾਰਟੀ ਚੱਲਣੀ ਚਾਹੀਦੀ ਆ, ਪਰ ਜਿਹੜੀ ਪਾਰਟੀ ਆ ਉਹ ਇੱਕ ਸੰਗਠਨ ਦੇ ਰੂਪ ਦੇ ਵਿੱਚ, ਇੱਕ ਸੰਵਿਧਾਨ ਦੇ ਰੂਪ ਵਿੱਚ ਹੀ ਚੱਲਦੀ ਆ।
ਬਿਲਕੁਲ, ਸੰਵਿਧਾਨ ਦੇ ਰੂਪ 'ਚ। ਜੀ
ਸੋ ਮਤਲਬ ਜਦੋਂ ਆਪਾਂ ਪਹਿਲਾਂ ਜਦੋਂ ਕੈਂਪੇਨਿੰਗ ਕਰਦੇ ਹਾਂ, ਜਦੋਂ ਪਾਰਟੀ ਦੀ ਸ਼ੁਰੂਆਤ ਹੁੰਦੀ ਆ ਜਿਵੇਂ, ਉਦੋਂ ਤਾਂ ਹੁਣ ਜਿਵੇਂ ਕਿਰਨ ਬੇਦੀ ਵੀ ਸੀਗੇ ਪਹਿਲਾਂ ਸਾਰਿਆਂ ਤੋਂ, ਅੰਨਾ ਹਜ਼ਾਰੇ ਜੀ ਵੀ ਸੀਗੇ, ਹੋਰ ਵੀ ਬਹੁਤ ਜਣੇ ਸੀਗੇ।
ਜੀ ਬਿਲਕੁਲ ਬਿਲਕੁਲ ਜੀ।
ਪਰੰਤੂ ਜਦੋਂ ਇੱਕ ਲਾਈਨ ਖਿੱਚੀ ਗਈ ਤਾਂ ਉਦੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆ ਗਏ, ਕੁਮਾਰ ਵਿਸ਼ਵਾਸ ਜੀ ਆ ਗਏ, ਯੋਗਿੰਦਰ ਯਾਦਵ ਜੀ ਹੋ ਗਏ।
ਜੋਗਿੰਦਰ ਯਾਦਵ।
ਫਿਰ ਉਸ ਤੋਂ ਬਾਅਦ ਵਿੱਚ ਜਦੋਂ ਸੱਤਾ ਦੇ ਵਿੱਚ ਜਾਂ ਫਿਰ ਪਾਰਟੀ ਥੋੜ੍ਹਾ ਜਿਹਾ ਗਰੋਥ ਕਰਦੀ ਆ, ਤਾਂ ਉਸ ਤੋਂ ਬਾਅਦ ਵਿੱਚ ਪਤਾ ਲੱਗਦਾ ਵੀ ਉਹਨਾਂ ਦੇ ਜਿਹੜੇ ਮਾਇੰਡ ਆ ਥੋੜ੍ਹੇ ਜਿਹੇ ਚੇਂਜ ਹੁੰਦੇ ਜਾਂਦੇ ਆ। ਜਿਹੜੇ ਸਿੰਗਲ ਮਾਇੰਡ ਵਾਲੇ ਬੰਦੇ ਹੁੰਦੇ, ਜਿਹੜੇ ਇੱਕ ਤਰਫਾ ਬੰਦੇ ਹੁੰਦੇ, ਉਹ ਅਲੱਗ ਹੋ ਜਾਂਦੇ। ਜਿਹੜੇ ਉਹਨਾਂ ਦੇ ਨਾਲ ਉਹੋ ਜਿਹੇ ਬੰਦੇ ਹੁੰਦੇ ਵੀ ਜਿਹੜੇ ਚਾਹੁੰਦੇ ਹੁੰਦੇ ਵੀ ਨਹੀਂ, ਇਹ ਅਸੀਂ ਇਸ ਤਰ੍ਹਾਂ ਹੀ ਚਲਾਉਣੀ ਆ, ਅਸੀਂ ਇਸ ਤਰ੍ਹਾਂ ਚਲਾਉਣੀ ਆ।
ਚੇਅਰਮੈਨ ਸਾਹਿਬ, ਇੱਕ ਨਾ ਜਦੋਂ ਸਰਕਾਰ ਇਹ ਬਣੀ ਬਣੀ ਆ ਤਾਂ ਇੱਕ ਦਲਵੀਰ ਗੋਲਡੀ ਦਾ ਬਿਆਨ ਨਿਕਲ ਕੇ ਸਾਹਮਣੇ ਆਇਆ, ਤੁਸੀਂ ਸੁਣਿਆ ਹੋਊਗਾ ਜ਼ਰੂਰ। ਉਹ ਕਹਿੰਦਾ ਝਾੜੂ ਵਾਲੇ, ਉਹ ਕਹਿੰਦਾ ਇੱਕ ਚੀਜ਼ ਤੋਂ ਬਚਿਓ ਵੀ 5-7 ਬੰਦੇ ਪਿੰਡ 'ਚ ਉਹ ਹੁੰਦੇ ਆ ਜਿਨ੍ਹਾਂ ਦੀ ਅਕਾਲੀ ਦਲ 'ਚ ਵੀ ਬਣਦੀ ਹੁੰਦੀ ਹੈ, ਕਾਂਗਰਸ 'ਚ ਵੀ ਬਣਦੀ ਹੁੰਦੀ ਹੈ ਔਰ ਤੁਹਾਡੇ ਨਾਲ ਵੀ ਬਣੂਗੀ।
ਬਣਦੀ ਆ
ਮੈਨੂੰ ਲੱਗਦਾ ਉਹੀ ਚੀਜ਼ ਆਮ ਆਦਮੀ ਪਾਰਟੀ 'ਚ ਹੋ ਰਹੀ ਆ, ਜਿਹਦੇ ਕਰਕੇ ਜਿਹੜੇ ਪੁਰਾਣੇ ਵਲੰਟੀਅਰ ਆ ਉਹਨਾਂ ਨੂੰ ਆਸੇ-ਪਾਸੇ ਹੋਣਾ ਪੈ ਗਿਆ।
ਨਹੀਂ। ਬਹੁਤ ਸਾਰੇ ਚਲਾਕ ਲੋਕ ਹੁੰਦੇ ਆ, ਉਹ ਆਪਦੀ ਚਲਾਕੀ ਦੇ ਨਾਲ ਸੱਤਾ ਦੇ ਵਿੱਚ ਵੀ ਆ ਜਾਂਦੇ, ਸੱਤਾ ਵਾਲਿਆਂ ਦੇ ਨਾਲ ਵੀ ਆ ਜਾਂਦੇ ਆ। ਇਹ ਤਾਂ ਜਿਹੜੇ ਸੱਤਾ ਦਾ ਸੁੱਖ ਭੋਗਦੇ ਹੁੰਦੇ ਆ, ਉਹਨਾਂ ਨੂੰ ਚਾਹੀਦਾ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਵੀ ਜਿਹੜੇ ਸਾਡੇ ਮਿਹਨਤ ਕਰਨ ਵਾਲੇ ਵਰਕਰ ਕੌਣ ਆ ਅਤੇ ਜਿਹੜੇ ਸਾਡੇ ਮਤਲਬ ਚਾਪਲੂਸੀ ਕਰਨ ਵਾਲੇ ਬੰਦੇ ਕਿਹੜੇ ਆ।
ਜੀ
ਉਹ ਉਹਨਾਂ ਨੇ ਚਾਹੁਣਾ ਹੁੰਦਾ, ਉਹਨਾਂ ਨੇ ਵੇਖਣਾ ਹੁੰਦਾ ਵੀ ਉਹ ਆਪਦਾ ਮਤਲਬ ਕਿਹੜੇ ਬੰਦਿਆਂ ਨੂੰ ਨਾਲ ਰੱਖਣਾ ਚਾਹੁੰਦੇ ਆ, ਕਿਉਂਕਿ ਜਿਹੜੇ ਚਾਪਲੂਸੀ ਵਾਲੇ ਬੰਦੇ ਹੁੰਦੇ ਆ ਉਹ ਬੰਦੇ ਨੂੰ ਡੋਬ ਡੋਬ ਕੇ ਰੱਖ ਦਿੰਦੇ ਆ।
ਜੀ।
ਮੈਂ ਤਾਂ ਇਹ ਗੱਲ ਮਤਲਬ ਮੈਨੂੰ ਲੱਗਿਆ
ਨਗਰ ਸੁਧਾਰ ਟਰੱਸਟ ਦਾ ਤੁਹਾਨੂੰ ਬੜਾ ਵੱਡਾ ਅਹੁਦਾ ਕਹਿ ਦਈਏ ਵੀ ਆਪਾਂ ਵਧੀਆ ਮਾਨ ਸਨਮਾਨ ਤੁਹਾਨੂੰ ਦਿੱਤਾ ਗਿਆ ਪਾਰਟੀ ਵੱਲੋਂ, ਅਹੁਦਾ ਦੇਤਾ, ਉਦੋਂ ਬਾਅਦ ਅਹੁਦਾ ਵਾਪਸ ਵੀ ਲੈ ਲਿਆ।
ਜੀ।
ਖੁਸ਼ੀ ਸੀਗੀ ਪਰ ਅੱਜ ਦੁੱਖ ਵੀ ਹੋਣਾ ਵੀ ਮੈਂ ਅਹੁਦਾ ਵਾਪਸ ਲੈ ਲਿਆ। ਪਾਰਟੀ ਨੇ ਕੀ ਰੀਜ਼ਨ ਦਿੱਤਾ ਤੁਹਾਨੂੰ ਵੀ ਕਾਹਤੋਂ ਅਹੁਦਾ ਵਾਪਸ ਲਿਆ ਤੁਹਾਡਾ?
ਜਿਹੜਾ ਜਦੋਂ ਮਤਲਬ 2017 ਦੇ ਵਿੱਚ ਮੈਂ ਟਿਕਟ ਮੰਗੀ ਸੀ ਪਾਰਟੀ ਤੋਂ, ਪਰ ਕਿਉਂਕਿ ਮੰਗਣਾ ਸਭ ਦਾ ਹੱਕ ਹੁੰਦਾ, ਅਸੀਂ 5-6 ਸਾਡੀਆਂ ਫਾਈਲਾਂ 5 ਜਣਿਆਂ ਦੀਆਂ ਉੱਪਰ ਵੀ ਗਈਆਂ, ਅਖੀਰ ਤੱਕ ਗਈਆਂ, ਪਰ ਅਖੀਰ ਦੇ ਵਿੱਚ ਜਿਹੜੀ ਸੀਗੀ ਸਾਨੂੰ ਸ਼੍ਰੀ ਗੁਰਵਿੰਦਰ ਕੰਗ ਜੀ, ਸਰਦਾਰ ਗੁਰਵਿੰਦਰ ਕੰਗ ਜੀ, ਉਹਨਾਂ ਨੂੰ ਟਿਕਟ ਮਿਲ ਗਈ।
ਜੀ ਜੀ ਜੀ
ਜਦੋਂ ਟਿਕਟ ਮਿਲੀ ਤਾਂ ਕਿਉਂਕਿ ਪਾਰਟੀ ਦਾ ਸੱਚਾ ਸਿਪਾਹੀ ਹੋਣ ਦੇ ਨਾਤੇ ਮੈਂ ਸਾਰਿਆਂ ਤੋਂ ਪਹਿਲਾਂ ਗੁਰਵਿੰਦਰ ਕੰਗ ਜੀ ਨੂੰ ਵਧਾਈ ਦਿੱਤੀ, ਉਹਨਾਂ ਦੀ ਟੀਮ ਦੇ ਲਈ ਉਹਨਾਂ ਦੇ ਤਰੀਕੇ ਨਾਲ ਕੰਪੇਨ ਕਰਨ ਸ਼ੁਰੂ ਕਰ ਦਿੱਤੀ, ਕਿਉਂਕਿ ਮੈਂ ਜੋ ਪਾਰਟੀ ਦੇ ਹਿਸਾਬ ਨਾਲ ਹੀ, ਮੈਂ ਜਿਵੇਂ ਪਾਰਟੀ ਚੱਲਦੀ ਹੈ ਮੈਂ ਤਾਂ ਉਵੇਂ ਹੀ ਚੱਲਣਾ ਹੁੰਦਾ।
ਜੀ। ਉਵੇਂ ਚਲਾਇਆ, ਬਿਲਕੁਲ।
ਔਰ ਉਸ ਤੋਂ ਬਾਅਦ 'ਚ 2021 ਦੇ ਵਿੱਚ ਆ ਕੇ, ਕਿਉਂਕਿ ਪਾਰਟੀ ਨਾਲ ਜਦੋਂ ਗੱਲਬਾਤ ਪਤਾ ਲੱਗਦਾ ਤਾਂ ਉਦੋਂ 2021 ਜਦੋਂ ਸੀਗੀ ਤਾਂ ਪਾਰਟੀ ਮੈਨੂੰ ਮਤਲਬ ਮੇਰੇ ਵਿੱਚ ਜਿਹੜੇ ਵੈਲ ਵਿਸ਼ਰ ਹੁੰਦੇ ਆ ਉਹ ਕਹਿੰਦੇ ਵੀ ਕਿਵੇਂ, ਮੈਂ ਕਿਹਾ ਵੀ ਮੇਰੇ ਕੋਲੇ ਜਿਹੜੇ ਪੈਸਾ ਪੂਸਾ ਕੁਛ ਨਹੀਂ ਰਿਹਾ। ਕਹਿੰਦੇ 2017 'ਚ ਟਿਕਟ ਮੰਗਦਾ ਸੀਗਾ, ਮੈਂ ਕਿਹਾ ਵੀ 2017 ਦੇ ਵਿੱਚ ਮੇਰੇ ਖੁਦ ਕੋਲੇ ਵੀ ਕੁਛ ਸੀਗੇ ਥੋੜ੍ਹੇ ਬਹੁਤੇ।
ਜੀ
ਉਸ ਤੋਂ ਬਾਅਦ 'ਚ ਮੇਰੇ ਉੱਤੇ ਪੈਸੇ ਲਾਉਣ ਵਾਲੇ ਜਿਹੜੇ ਮੇਰੇ NRI ਭਰਾ ਜਾਂ ਹੋਰ ਵੀ ਸੀਗੇ, ਪਰ ਅੱਜ ਦੀ ਡੇਟ ਦੇ ਵਿੱਚ ਮੈਂ ਵੇਖਿਆ ਤਾਂ ਮੇਰੇ ਕੋਲ ਕੁਛ ਨਹੀਂ ਹੈਗਾ ਅਤੇ ਨਾ ਹੀ ਮੇਰੇ 'ਤੇ ਪੈਸਾ ਲਾਉਣ ਵਾਲਾ। ਜੇ ਮੈਨੂੰ ਪਾਰਟੀ, ਮੈਂ ਟਿਕਟ ਮੰਗਦਾ, ਜੇ ਮੈਨੂੰ ਪਾਰਟੀ ਦਿੰਦੀ ਆ ਤਾਂ ਮੈਂ ਡੋਬਣਾ ਥੋੜ੍ਹਾ ਪਾਰਟੀ ਨੂੰ, ਮੈਂ ਆਪਦੇ ਹੱਥੀਂ ਖੜ੍ਹੀ ਕੀਤੀ ਆ ਪਾਰਟੀ।
ਜੀ ਜੀ
ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਵੀ ਮੈਂ ਟਿਕਟ ਨਹੀਂ ਲੈ ਸਕਦਾ ਕਿਉਂਕਿ ਮੇਰੇ ਕੋਲ ਗੁੰਜਾਇਸ਼ ਹੈ ਨਹੀਂ, ਕਿਉਂਕਿ ਪੈਸਾ ਲੱਗਣਾ ਹੁੰਦਾ, ਆਪਾਂ ਕਹਿ ਦਿੰਦੇ ਹਾਂ, ਆਪਾਂ ਹਰੇਕ ਬੰਦਾ ਕਹਿੰਦਾ ਵੀ ਦਰੀਆਂ ਵਿਛਾਉਣ ਵਾਲੇ ਨੂੰ ਟਿਕਟ ਦੇਣੀ ਆ, ਪਰ ਦਰੀਆਂ ਵਿਛਾਉਣ ਵਾਲੇ ਦੇ ਕੋਲੇ ਵੀ ਕੁਛ ਹੋਣਾ ਚਾਹੀਦਾ, ਕਿਉਂਕਿ ਥੋੜ੍ਹਾ ਬਹੁਤਾ ਪੋਸਟਰਾਂ 'ਤੇ ਲਾਉਣਾ, 100 ਗੱਲਬਾਤ ਸਾਰਾ ਕੁਛ ਦੇਖਣਾ ਪੈਂਦਾ।
ਜੀ ਜੀ ਬਿਲਕੁਲ, ਪੋਸਟਰਾਂ ਦੇ ਪੈਸਾ। ਜੀ ਬਿਲਕੁਲ।
ਸੋ ਇਸ ਕਰਕੇ ਮੈਂ ਪਹਿਲਾਂ ਹੀ
ਨਹੀਂ ਫਿਰ ਤੁਹਾਡੀ ਸਰ ਪਹਿਲਾਂ ਪਹਿਲਾਂ ਮੁੱਖ ਮੰਤਰੀ ਕਿਉਂ ਕਹਿੰਦੇ ਰਹੇ ਦਰੀਆਂ ਵਿਛਾਉਣ ਟਿਕਟ ਦੇਵਾਂਗੇ, ਜੀਤ ਪੈਂਸਲਾਂ ਨੂੰ ਟਿਕਟ ਦੇਵਾਂਗੇ?
ਮੈਂ ਤੁਹਾਨੂੰ ਦੱਸਦਾ ਜੀ, ਗੱਲਾਂ ਇਹ ਹੁੰਦੀਆਂ ਵੀ ਮੈਂ ਆਪਦੀ ਗੱਲ ਹੀ ਕਰਦਾ, ਮੈਂ ਕਿਸੇ ਦੀ ਨਹੀਂ ਗੱਲ ਕਰਦਾ। ਹੋ ਸਕਦਾ ਕਈ ਦਰੀਆਂ ਵਿਛਾਉਣ ਵਾਲਿਆਂ ਕੋਲੇ ਮਤਲਬ ਕੋਈ ਪੈਸੇ ਮਤਲਬ ਲਾਉਣ ਵਾਲੇ ਵੀ ਹੁੰਦੇ ਆ ਕਈਆਂ ਕੋਲੇ।
ਬਿਲਕੁਲ ਬਿਲਕੁਲ।
2017 ਦੇ ਵਿੱਚ ਮੇਰੇ ਕੋਲੇ ਲਾਉਣ ਵਾਲੇ ਸੀਗੇ, ਪਰ 2022 ਦੇ ਵਿੱਚ ਮੇਰੇ ਕੋਲੇ ਲਾਉਣ ਵਾਲੇ ਹੈ ਨਹੀਂ ਸੀਗੇ। ਮੈਂ ਆਪਦੇ ਆਪ ਨੂੰ ਸਰੈਂਡਰ ਕੀਤਾ, ਮੈਂ ਕਿਹਾ ਵੀ ਮੈਂ ਟਿਕਟ ਨਹੀਂ ਲੈ ਸਕਦਾ ਕਿਉਂਕਿ ਮੇਰੇ ਕੋਲੇ ਕੁਛ ਹੈ ਨਹੀਂ ਗਾ। ਉਹ ਕਹਿੰਦੇ ਵੀ ਤੈਨੂੰ ਕੋਈ ਗੱਲ ਨਹੀਂ, ਤੈਨੂੰ ਜ਼ਿਲ੍ਹਾ ਸੈਕਟਰੀ ਬਣਾਉਂਦੇ ਹਾਂ ਅਤੇ ਤੈਨੂੰ ਮਤਲਬ ਕੁਛ ਬਾਅਦ 'ਚ ਕੋਈ ਤੇਰਾ ਹੱਲ ਹੋ ਜਾਊਗਾ।
ਜੀ
ਮੈਂ ਕਿਹਾ ਜੋ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਓ, ਮੈਨੂੰ ਕੋਈ ਨਹੀਂ ਹੈਗਾ ਮੇਰੇ ਨਾਲ। ਉਸ ਤੋਂ ਬਾਅਦ ਵਿੱਚ ਪਾਰਟੀ ਨੇ ਬੜਾ ਵਧੀਆ ਮੈਨੂੰ ਮਾਣ ਸਤਿਕਾਰ ਦਿੱਤਾ, ਪਾਰਟੀ ਜਿੱਤੀ, ਅਸੀਂ ਜ਼ਿਲ੍ਹੇ ਦੇ ਚਾਰੋਂ ਦੇ ਚਾਰੋਂ MLA ਬਣਾਏ। ਮੈਂ ਆਪਦੀ ਮਿਹਨਤ ਜਿਵੇਂ ਵੀ ਜਿੰਨੀ ਕੁ ਹੋਈ ਮੇਰੇ ਤੋਂ ਉਨੀ ਮੈਂ ਕੀਤੀ ਆ।
ਜੀ
ਉਸ ਤੋਂ ਬਾਅਦ ਚਾਰੋਂ MLA ਬਣੇ, 30-30 35-35 ਹਜ਼ਾਰ ਦੀ ਲੀਡ ਦੇ ਨਾਲ ਬਣੇ।
ਜੀ
ਫਿਰ ਪਾਰਟੀ ਨੇ ਮਤਲਬ ਮਾਣ ਸਤਿਕਾਰ ਦੇਣ ਦੇ ਵਿੱਚ ਕਮੀ ਵੀ ਨਹੀਂ ਛੱਡੀ।
ਜੀ
ਫਿਰ ਮੈਨੂੰ ਇੰਪਰੂਵਮੈਂਟ ਟਰਸਟ ਦਾ ਜਿਹੜੀ ਪਹਿਲੀ ਲਿਸਟ ਆਈ ਮੋਗੇ ਜ਼ਿਲ੍ਹੇ ਦੇ ਵਿੱਚ, ਪਹਿਲਾ ਜਿਹੜਾ ਚੇਅਰਮੈਨੀ ਆਈ ਤਾਂ ਉਹ ਮੈਨੂੰ ਇੰਪਰੂਵਮੈਂਟ ਟਰਸਟ ਦੀ ਚੇਅਰਮੈਨੀ ਦੇ ਕੇ ਨਵਾਜਿਆ ਪਾਰਟੀ ਨੇ, ਅਤੇ ਮੈਂ ਉਹਨਾਂ ਦਾ ਧੰਨਵਾਦੀ ਵੀ ਕਰਦਾ, ਕਿਉਂਕਿ ਇੱਕ ਆਮ ਬੰਦੇ ਨੂੰ ਜੇ ਆਪਾਂ ਵੇਖਿਆ ਜਾਵੇ ਤਾਂ ਜਦੋਂ ਸੱਤਾ ਦੇ ਵਿੱਚ ਆਉਂਦੀ ਹੈ, ਜਿਵੇਂ ਤੁਸੀਂ ਪਹਿਲਾਂ ਮੈਨੂੰ ਗੱਲ ਕੀਤੀ ਆ, ਅਤੇ ਉਦੋਂ ਸੱਤਾ ਭੋਗਣ ਵਾਲੇ ਹੋਰ ਹੁੰਦੇ ਆ ਅਤੇ ਜਿਹੜੇ ਕੰਮ ਕਰਨ ਵਾਲੇ ਹੋਰ ਹੁੰਦੇ, ਪਰ ਇਸ ਪਾਰਟੀ ਦੇ ਵਿੱਚ ਕੋਸ਼ਿਸ਼ ਹੁੰਦੀ ਆ।
ਜੀ ਹੂੰ ਜੀ। ਤੁਸੀਂ ਨਾਂ ਰਿਕਮੈਂਡ ਕੀਤਾ ਸੀ ਅੰਮ੍ਰਿਤਪਾਲ MLA ਦਾ? ਤੁਹਾਨੂੰ ਜਦੋਂ ਤੁਸੀਂ ਕਹਿੰਦੇ ਟਿਕਟ ਮੈਂ ਲੜਨੀ ਗੀ, ਉਹਨਾਂ ਨੇ ਕਿਹਾ ਵੀ ਆਪਾਂ MLA Amritpal ਨੂੰ ਟਿਕਟ ਦੇ ਦੇਈਏ, ਤੁਸੀਂ ਨਾਂ ਰਿਕਮੈਂਡ ਕੀਤਾ?
ਬਿਲਕੁਲ ਜੀ, ਬਿਲਕੁਲ। ਮੇਰੇ ਕੋਲੋਂ ਪਾਰਟੀ ਵੱਲੋਂ ਮਤਲਬ ਪਾਰਟੀ ਨੇ ਇੰਨਾ ਮਾਣ ਸਤਿਕਾਰ ਦਿੱਤਾ ਮੈਨੂੰ, ਮੇਰੇ ਨਾਲ ਡਿਸਕਸ ਕੀਤੀ ਹੈ ਪਾਰਟੀ ਨੇ।
ਅੱਛਾ
ਪਾਰਟੀ ਨੇ 3-4 ਨਾਮ ਹੋਰ ਵੀ ਮੈਨੂੰ ਪੁੱਛੇ ਵੀ ਆਪਾਂ, ਕਿਉਂਕਿ ਉਹ ਪਾਰਟੀ ਦੀਆਂ ਅੰਦਰਲੀਆਂ ਗੱਲਾਂ ਹੁੰਦੀਆਂ, ਪਰ ਮੈਂ ਮਤਲਬ ਵੀ ਮੈਂ ਕਿਹਾ ਵੀ ਨਹੀਂ, ਆਪਾਂ ਨੂੰ ਇਹ ਹੀ ਸਹੀ ਹੈ ਆਪਣਾ ਅੰਮ੍ਰਿਤਪਾਲ, ਕਿਉਂਕਿ ਇੱਕ ਪਹਿਲਾਂ ਵੀ ਅਸੀਂ ਵੇਖਿਆ ਵੀ ਸਾਨੂੰ ਬਾਹਰੋਂ ਉਮੀਦਵਾਰ ਮਿਲੇ ਸੀਗੇ ਅਤੇ ਇੱਕ ਸਾਨੂੰ ਇਹ ਚਾਹੀਦਾ ਸੀਗਾ ਵੀ ਲੋਕਲ ਉਮੀਦਵਾਰ ਹੋਵੇ, ਇੱਕ ਸਾਨੂੰ ਚਾਹੀਦਾ ਸੀਗਾ ਵੀ ਸਾਡਾ ਵਲੰਟੀਅਰ ਭਰਾ ਹੋਵੇ।
ਜੀ ਜੀ ਜੀ।
ਸੋ ਦੋਨੋਂ ਗੱਲਾਂ ਵੇਖ ਕੇ, ਦੋਨੋਂ ਗੱਲਾਂ ਜੇ ਢੁੱਕਦੀਆਂ ਸੀਗੀਆਂ ਤਾਂ ਅੰਮ੍ਰਿਤਪਾਲ 'ਤੇ ਪੂਰੀਆਂ ਢੁੱਕਦੀਆਂ ਸੀਗੀਆਂ, ਕਿਉਂਕਿ ਮੈਂ ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ ਹਮੇਸ਼ਾ, ਅਤੇ ਮੈਂ ਵੇਖਿਆ ਵੀ ਜੇ ਅੰਮ੍ਰਿਤਪਾਲ ਨੂੰ ਟਿਕਟ ਮਿਲਦੀ ਹੈ ਤਾਂ ਪਾਰਟੀ ਦੀ ਚੜ੍ਹਦੀ ਕਲਾ ਹੋਊਗੀ।
ਲੋਕ ਇਹ ਗੱਲ ਵੀ ਕਹਿ ਰਹੇ, ਉਹ ਕਹਿੰਦੇ ਵੀ ਅੰਮ੍ਰਿਤਪਾਲ ਤਾਂ ਪਾਰਟੀ 'ਚ ਬਾਅਦ 'ਚ ਆਇਆ, ਗੁਰਿੰਦਰ ਸਿੰਘ ਕੰਗ ਤੋਂ ਕਹਿੰਦੇ ਬਾਅਦ 'ਚ ਆਇਆ, ਸਹੀ ਹੈ ਗੱਲ ਇਹ?
ਨਹੀਂ, ਗੁਰਵਿੰਦਰ ਸਿੰਘ ਕੰਗ ਪਹਿਲਾਂ ਇਹ ਮਤਲਬ ਇਹਨਾਂ ਦੇ ਕਹਿਣ ਮੁਤਾਬਕ ਅੰਮ੍ਰਿਤਪਾਲ ਦੇ, ਇਹਨਾਂ ਨੇ ਫੂਲਕਾ ਜੀ ਨਾਲ ਲੁਧਿਆਣੇ ਕੰਪੇਨ 'ਚ ਕੰਮ ਕੀਤਾ ਸੀਗਾ, ਪਰ ਜਦੋਂ ਜਦੋਂ ਗੁਰਵਿੰਦਰ ਕੰਗ ਜੀ ਆਏ ਆ ਅਤੇ ਇਹਨਾਂ ਨੂੰ ਕਿਸਾਨ ਵਿੰਗ ਦਾ ਪੰਜਾਬ ਪ੍ਰਧਾਨ ਬਣਾਇਆ ਗਿਆ, ਉਦੋਂ ਨਾਲ ਅੰਮ੍ਰਿਤਪਾਲ ਆਏ ਆ, ਪਰ ਉਸ ਤੋਂ ਪਹਿਲਾਂ ਹਲਕੇ 'ਚ ਭਾਵੇਂ ਨਹੀਂ ਆਏਗੇ, ਪਾਰਟੀ ਲੈਵਲ 'ਤੇ ਮੈਨੂੰ ਨਹੀਂ ਪਤਾ, ਪਰ ਉਹ ਕਹਿੰਦੇ ਵੀ
17 'ਚ ਜੀ ਪਾਰਟੀ ਲੈਵਲ 'ਤੇ ਸੀ। ਤੁਹਾਡੇ ਫਿਰ ਹੁਣ ਗ੍ਰਹਿ ਕਾਹਤੋਂ ਨਹੀਂ ਸਹੀ ਤੁਹਾਡੇ MLA ਨਾਲ?
ਨਹੀਂ ਨਹੀਂ, ਇਹੋ ਜਿਹੀ ਨਹੀਂ ਕੋਈ ਗੱਲ ਹੈਗੀ।
ਨਹੀਂ,
ਨਹੀਂ, ਇਹ ਪਤਾ ਕੀ ਗੱਲ ਆ ਜੀ, ਜੇ ਨਹੀਂ ਜੇ ਆਪਾਂ ਮਤਲਬ ਇਹੋ ਜਿਹੀ ਨਹੀਂ ਕੋਈ ਗੱਲ ਹੈਗੀ, ਗ੍ਰਹਿ ਦੀ ਗੱਲ ਨਹੀਂ ਹੁੰਦੀ ਗੀ, ਪਰ ਇੰਨਾ ਜ਼ਰੂਰ ਹੋ ਜਾਂਦਾ ਵੀ ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਵੀ ਦਿਮਾਗ ਕਈ ਵਾਰੀ ਆਪਦੇ ਆਪਦੇ ਹਮੇਸ਼ਾ ਹਰ ਇੱਕ ਦਾ ਆਪਦਾ ਦਿਮਾਗ ਹੁੰਦਾ, ਪਰ ਇੱਕ ਪਾਰਟੀ ਦੀ ਜਿਹੜੀ ਲਾਈਨ ਆ ਉਹ ਤਾਂ ਇੱਕ ਲਾਈਨ ਹੀ ਹੁੰਦੀ ਹੈ ਨਾ।
ਬਹੁਤ ਮੀਟਿੰਗਾਂ 'ਚ ਘੱਟ ਹੁੰਦੇ ਨੇ ਚੇਅਰਮੈਨ, ਕੀ ਚੱਕਰ ਕੀ ਆ? ਹਾਂ ਜੀ।
ਉਹ ਵੀ ਸਾਡੀ ਪਾਰਟੀ ਦੇ ਲੀਡਰ ਆ, ਮੈਂ ਵੀ ਪਾਰਟੀ ਦਾ ਵਲੰਟੀਅਰ ਆ।
ਹੁਣ ਤੁਸੀਂ ਨਗਰ ਸੁਧਾਰ ਟਰਸਟ 'ਚ ਰਹੇ ਆ, ਵਧੀਆ ਵਧੀਆ ਤੁਸੀਂ ਅਹੁਦਾ ਮਾਣਿਆ, ਹੁਣ ਦੋਸਤ ਵਧੀਆ ਹੋਣਗੇ। ਜੇ ਪਾਰਟੀ ਨੇ ਕਿਹਾ ਵੀ ਲੜ ਲਓ 26 27 'ਚ, ਕੀ ਲੱਗਦਾ
ਪਾਰਟੀ ਦਾ ਤਾਂ ਸਿਰ ਮੱਥੇ ਆ ਜੀ।
ਹੁਣ ਲੜੋਗੇ? ਹੁਣ ਜਵਾਬ ਤਾਂ ਦਿੰਦੇ ਟਿਕਟ ਤੋਂ?
ਨਹੀਂ, ਹੁਣ ਤਾਂ ਕਿਉਂਕਿ ਹੈਗੇ ਆ ਬੰਦੇ ਮੇਰੇ ਦੋਸਤ ਇਹੋ ਜਿਹੇ ਬਣ ਗਏ ਆ ਜਿਹੜੇ ਯਾਰ ਦੋਸਤ ਆ, ਕਈ ਕਈ ਬੰਦੇ, ਕਿਉਂਕਿ ਜਦੋਂ ਆਪਾਂ ਲੋਕਾਂ ਦੇ ਕੰਮ ਕਰਦੇ ਹਾਂ, ਲੋਕਾਂ ਦੇ ਵਿੱਚ ਵਿਚਰਦੇ ਹਾਂ, ਉਦੋਂ ਪਤਾ ਲੱਗਦਾ ਹੁੰਦਾ ਵੀ ਲੋਕਾਂ ਨੂੰ ਵੀ ਪਤਾ ਲੱਗਦਾ ਵੀ ਬੰਦਾ ਕਿਹੋ ਜਿਹਾ, ਅਤੇ ਆਪਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਲੋਕ ਕਿਹੋ ਜਿਹੇ ਆ, ਕਿਉਂਕਿ ਕਈ ਕਈ ਤਾਂ ਇਹੋ ਜਿਹੇ ਬੰਦੇ ਵੀ ਡੋਨੇਸ਼ਨ ਦੇਣ ਵਾਲੇ ਆ ਜਾਂਦੇ ਹੁੰਦੇ ਆ ਜਿਹੜੇ ਵੀ ਆਪਾਂ ਨੂੰ ਪਤਾ ਵੀ ਇਸ ਤੋਂ ਬਾਅਦ 'ਚ ਆਪਾਂ ਠੱਗੇ ਜਾਵਾਂਗੇ।
ਜੀ ਜੀ,
ਕਈ ਇਹੋ ਜਿਹੇ ਬੰਦੇ ਵੀ ਹੁੰਦੇ ਆ ਜਿਹੜੇ ਵਧੀਆ ਤਰੀਕੇ ਨਾਲ ਵਧੀਆ ਹੁੰਦੇ ਬੰਦੇ, ਉਹ ਕਹਿੰਦੇ ਵੀ ਹਾਂ ਵੀ ਅਸੀਂ ਤੇਰੇ ਲਈ ਹਮੇਸ਼ਾ ਖੜ੍ਹੇ ਹਾਂ, ਦਿਨ ਰਾਤ ਖੜ੍ਹੇ ਹਾਂ, ਜੋ ਵੀ ਤੈਨੂੰ ਮਤਲਬ ਇਹੋ ਜਿਹੇ ਬੰਦੇ ਹੁਣ ਮੈਨੂੰ ਮਿਲ ਗਏ ਆ ਜਿਹੜੇ ਮਤਲਬ ਜਿਹੜੇ ਕਹਿਣ ਵੀ ਕੋਈ ਗੱਲ ਨਹੀਂ, ਅਸੀਂ ਤੇਰੀ ਪਿੱਠ ਨਹੀਂ ਲੱਗਣ ਦਿੰਦੇ, ਚੱਕ ਦਿਆਂਗੇ ਫੱਟੇ।
ਚੱਕ ਦਾਂਗੇ ਫੱਟੇ। ਤੇ ਜੇ ਤੁਸੀਂ ਸਿਆਸਤ 'ਚ ਨਾ ਹੁੰਦੇ ਕੀ ਹੁੰਦੇ? ਡ੍ਰੀਮ ਕੀ ਸੀਗਾ?
ਡ੍ਰੀਮ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ ਵੀ ਹਾਂ ਮੇਰਾ ਤੁਹਾਨੂੰ
ਨਹੀਂ ਚਲੋ ਮੰਨ ਲਓ, ਨਹੀਂ ਚਲੋ ਛੋਟੇ ਛੋਟੇ ਹੁੰਦੇ, ਛੋਟੇ ਹੁੰਦੇ, ਚਲ ਆਪਾਂ ਗੱਲ ਉਹ ਕਰਦੇ, ਉਦੋਂ ਬਾਘੇ ਪੁਰਾਣੇ ਪੜ੍ਹਦੇ ਸੀ, ਉਦੋਂ ਤੁਹਾਡਾ ਡ੍ਰੀਮ ਤਾਂ ਕੋਈ ਹੋਊਗਾ
ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਮੇਰਾ ਡ੍ਰੀਮ ਤਾਂ ਇਹ ਸੀਗਾ ਵੀ ਛੋਟਾ ਭਰਾ ਸੀਗਾ, ਛੋਟੀ ਭੈਣ ਸੀਗੀ।
ਜੀ।
ਛੋਟਾ ਭਰਾ 2 ਸਾਲ ਛੋਟਾ, ਭੈਣ ਉਸ ਤੋਂ 3 ਸਾਲ, ਮਤਲਬ ਮੇਰੇ ਤੋਂ 5 ਸਾਲ ਛੋਟੀ ਹੈ। ਅਤੇ ਭੈਣ ਨੂੰ ਹੈਂਡੀਕੈਪਟ ਆ, ਉਹਨੂੰ ਪੋਲੀਓ ਆ।
ਅੱਛਾ ਜੀ।
ਅਤੇ ਬਸ ਆਹੀ ਸੀਗਾ ਵੀ ਦੋਨਾਂ ਨੂੰ ਪੜ੍ਹਾ ਲਿਖਾ ਕੇ ਵਧੀਆ ਚਲੋ। ਅਤੇ ਹੁਣ ਇਸ ਟਾਈਮ।
ਵੀ ਦੀਪਕ ਅਰੋੜਾ ਸੁਪਨੇ ਮਾਰ ਕੇ ਜੋਇਆ, ਇਹੀ ਕਹਿ ਸਕਦੇ ਨਾ ਆਪਾਂ।
ਹਾਂ ਬਿਲਕੁਲ ਬਿਲਕੁਲ।
ਬੜੇ ਸੰਘਰਸ਼ਮਈ ਜ਼ਿੰਦਗੀ ਹੈ। ਤੁਸੀਂ ਅਜੇ ਤੱਕ ਸ਼ੇਅਰ ਹੀ ਨਹੀਂ ਕੀਤੀ ਕਦੇ ਕਿਤੇ ਪਹਿਲਾਂ ਕਦੇ ਗੱਲਾਂ ਪਤਾ ਦੱਸਿਆ ਤੁਸੀਂ ਲੋਕਾਂ ਨੂੰ ਆ ਕੇ?
ਨਹੀਂ ਨਹੀਂ, ਇਹੋ ਜਿਹੀ ਨਹੀਂ ਕੋਈ।
ਇਹ ਪਹਿਲੇ ਪੋਡਕਾਸਟ ਦੇ ਵਿੱਚ ਹੀ ਜਿਹੜਾ ਤੁਸੀਂ ਆਹ ਕੱਢ ਕੇ ਰੱਖਿਆ।
ਹੂੰ
ਚੇਅਰਮੈਨ ਸਾਹਿਬ, ਕੀ ਹੁਣ ਤੇ ਜਿਵੇਂ ਲੱਗਦਾ ਤੁਹਾਨੂੰ ਤੁਹਾਡੇ ਵਰਗੇ ਲੋਕ ਮਿਲਦੇ ਹੋਣ ਜਿਹੜੇ ਸੰਘਰਸ਼ ਕਰਦੇ ਹੋਣਗੇ, ਫਿਰ ਉਹਨਾਂ ਵਾਸਤੇ ਕਦੇ ਸੋਚਿਆ ਵੀ ਕਦੇ ਮੇਰੇ ਜ਼ਿੰਦਗੀ 'ਚ ਰੱਬ ਨੇ ਕਦੇ ਬਾਂਹ ਫੜ ਲਈ, ਦੀਪਕ ਅਰੋੜਾ MLA ਬਣ ਗਿਆ ਤਾਂ ਉਹਨਾਂ ਵਾਸਤੇ ਆਹ ਕੁਛ ਕਰਨਾ?
ਨਹੀਂ ਬਿਲਕੁਲ, ਇਹ ਤਾਂ ਦਿਨ ਰਾਤ ਹੀ ਸੋਚੀਦਾ ਇਹ ਤਾਂ।
ਜੀ। ਕਿਹੜੀ ਕਿਹੜੀ ਚੀਜ਼ ਮਾਈਂਡ 'ਚ ਚੱਲਦੀ ਹੈ ਵੀ ਆਪਣਾ ਜਿਹੜਾ ਕਿਵੇਂ ਅੱਗੇ ਜਾ ਸਕਦਾ? ਤਾਂ ਆਪਾਂ ਹਲਕੇ ਦੀ ਗੱਲ ਕਰਦੇ ਆ ਵੀ ਹਲਕਾ ਜੇ ਤੁਹਾਨੂੰ ਕੱਲ੍ਹ ਨੂੰ ਕਦੇ ਵਾਂਗਡੋਰ ਮਿਲੇ ਹਲਕੇ ਦੀ, ਕਿਵੇਂ ਤੁਸੀਂ ਹਲਕੇ ਨੂੰ ਅੱਗੇ ਲੈ ਕੇ ਜਾਓਗੇ?
ਹਲਕਾ ਤਾਂ ਜਿਵੇਂ ਮੰਨ ਲਓ ਵੀ ਤੁਸੀਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਵੀ ਗਰੀਬ ਲੋਕਾਂ ਦੀ ਜਿਹੜੇ ਮਤਲਬ ਵੀ ਅਸਮਰਥ ਹੁੰਦੇ ਹਰ ਪਾਸੇ, ਉਹਨਾਂ ਦੀ ਜਿੰਨਾ ਚਿਰ ਬਾਂਹ ਨਹੀਂ ਫੜੀ ਜਾਂਦੀ ਉਹਨਾਂ ਚਿਰ ਹਲਕਾ ਅੱਗੇ ਨਹੀਂ ਜਾ ਸਕਦਾ।
ਜੀ। ਹਲਕਾ ਨਹੀਂ ਅੱਗੇ ਜਾ ਸਕਦਾ, ਬਿਲਕੁਲ। ਵਲੰਟੀਅਰਾਂ ਦੀ ਬਾਂਹ ਫੜ ਰਹੀ ਹੈ ਤੁਹਾਡੀ ਪਾਰਟੀ, ਜਿਹੜੇ ਵਲੰਟੀਅਰ ਜਮਾਂ ਦੱਬੇ ਕੁਚਲੇ ਆ?
ਹਾਂ ਬਿਲਕੁਲ, ਹੁਣ ਮਤਲਬ ਰਿਵਿਊ ਵੀ ਹੋ ਰਹੇ ਆ, ਪਹਿਲਾਂ ਵੀ ਵਿੱਚੋਂ ਜੇ ਸਾਲ ਪਹਿਲਾਂ ਵੀ ਰਿਵਿਊ ਹੋਏ ਆ, ਹੁਣ ਫਿਰ ਰਿਵਿਊ ਚੱਲ ਰਹੇ ਆ।
ਜੀ।
ਪਾਰਟੀ ਸਮੇਂ-ਸਮੇਂ ਸਿਰ ਬਲਾਕ ਪ੍ਰਧਾਨਾਂ ਤੋਂ ਜਾਂ ਹੋਰਾਂ ਤੋਂ ਰਿਵਿਊ ਲੈਂਦੀ ਆ ਅਤੇ ਆਪਾਂ ਨੂੰ ਮਤਲਬ ਪੂਰੀ ਉਮੀਦ ਆ ਵੀ ਇਹ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ, ਮੈਂ ਪਹਿਲੀਆਂ ਪਾਰਟੀਆਂ ਵੀ ਵੇਖੀਆਂ, ਆਪਾਂ ਸਾਰਿਆਂ ਨੇ ਹੀ ਵੇਖੀਆਂ, ਅਤੇ ਪਰ ਇਹ ਪਾਰਟੀ ਦੇ ਵਿੱਚ ਮੈਂ ਇੱਕ ਗੱਲ ਵੇਖੀ ਆ ਵੀ ਨੀਅਤ ਦੀ ਖੋਟ ਨਹੀਂ ਹੈਗੀ ਕਿਸੇ 'ਚ। ਜਿਹੜੇ ਆਪਣੇ ਸਾਡੇ ਮੇਨ ਲੀਡਰ ਆ, ਚਾਹੇ ਉਹ ਆਪਾਂ ਆਮ ਕਹਿ ਦਿੰਦੇ ਹਾਂ ਵੀ ਦਿੱਲੀ ਵਾਲੀ ਟੀਮ ਕਹਿ ਦਿੰਦੇ ਹਾਂ ਜਾਂ ਪੰਜਾਬ ਦੀ ਟੀਮ ਕਹਿ ਦਿੰਦੇ ਹਾਂ, ਜਿਹੜੇ ਮੇਨ ਲੀਡਰ ਆ ਨਾ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਹੋ ਗਏ ਜਾਂ ਫਿਰ ਅਰਵਿੰਦ ਕੇਜਰੀਵਾਲ ਜੀ ਹੋ ਗਏ ਜਾਂ ਟੀਮ ਹੋ ਗਈ ਉਹਨਾਂ ਦੀ, ਉਹਨਾਂ ਦੀ ਨੀਅਤ ਦੇ ਵਿੱਚ ਕਮੀ ਨਹੀਂ ਹੈਗੀ। ਉਹਨਾਂ ਦੀ ਨੀਅਤ ਸਾਫ਼ ਆ, ਉਹ ਚਾਹੁੰਦੇ ਆ ਵੀ ਪੰਜਾਬ ਦਾ ਭਲਾ ਹੋਵੇ, ਪਰ ਉਹ ਕਿਤੇ ਨਾ ਕਿਤੇ ਥੱਲੜੇ ਲੈਵਲ 'ਤੇ, ਚਾਹੇ ਉਹ ਅਫਸਰਸ਼ਾਹੀ ਹੋਵੇ ਚਾਹੇ ਹੋਰ ਕੋਈ ਹੋਵੇ, ਉਹਨਾਂ ਦੇ ਸੁਪਨੇ ਜਿਹੜੇ ਉਹ ਪੂਰੇ ਨਹੀਂ ਹੋਣ ਦਿੱਤੇ ਜਾ ਰਹੇ।
27 ਰਿਪੀਟ ਕਰੋਗੇ?
ਹਾਂ ਬਿਲਕੁਲ।
ਕਿਹੜੇ ਮੁੱਦੇ ਤੇ? ਲੋਕ ਤਾਂ ਕਹਿੰਦੇ ਪਿੰਡਾਂ 'ਚ ਨਹੀਂ ਵੜਨ ਦੇਣੇ, ਵਿਰੋਧ ਤੁਹਾਡਾ ਬਹੁਤ ਹੋ ਰਿਹਾ MLA ਦਾ।
ਨਹੀਂ, ਇਹ ਤਾਂ ਪਤਾ ਕੀ ਗੱਲ ਹੈ ਜੀ, ਸਮਾਂ ਹੁੰਦਾ, ਸਮੇਂ ਦੇ ਹਿਸਾਬ ਨਾਲ। ਪਹਿਲਾਂ ਸਾਨੂੰ ਆਪਾਂ ਵੇਖਿਆ ਵੀ ਅਫਸਰਸ਼ਾਹੀ ਨੇ ਕੰਮ ਨਹੀਂ ਕਰਨ ਦਿੱਤਾ, ਤੁਹਾਨੂੰ ਵੀ ਪਤਾ।
ਜੀ।
ਅਫਸਰਸ਼ਾਹੀ ਨਹੀਂ ਚਾਹੁੰਦੀ ਗੀ ਵੀ ਮਤਲਬ ਇਮਾਨਦਾਰੀ ਦੇ ਨਾਲ ਇਮਾਨਦਾਰ ਸਰਕਾਰ ਆਵੇ, ਇਮਾਨਦਾਰੀ ਦੇ ਨਾਲ ਕੰਮ ਕਰੇ। ਕੁਛ ਅਫਸਰ ਚੰਗੇ ਵੀ ਹੁੰਦੇ ਆ, ਕੁਛ ਅਫਸਰ ਮਾੜੇ ਵੀ ਹੁੰਦੇ ਆ, ਪਰ ਉਹ ਜਿਹੜੇ ਚੰਗੇ ਅਫਸਰ ਆ ਉਹ ਕਿਤੇ ਨਾ ਕਿਤੇ, ਕਿਉਂਕਿ ਜੇ ਮੈਂ ਆਪਦੀ ਵੀ ਗੱਲ ਕਰਦਾ ਤਾਂ ਮੈਨੂੰ ਕਈ ਵਾਰੀ ਇਹੋ ਜਿਹੇ ਬੰਦੇ ਮਿਲ ਜਾਂਦੇ ਆ, ਉਹ ਕਹਿੰਦੇ ਵੀ ਦੀਪਕ ਸਮਾਂ ਹੈ, ਕੋਈ ਮੌਕਾ ਰੋਜ਼-ਰੋਜ਼ ਨਹੀਂ ਆਉਂਦਾ ਗਾ, ਵੀ ਤੂੰ ਕੁਛ ਨਾ ਕੁਛ ਬਣਾ ਲਾ, ਕੁਛ ਨਾ ਕੁਛ ਕਰ ਲਾ। ਜਦੋਂ ਮੈਂ ਚੇਅਰਮੈਨ ਸੀਗਾ ਅਤੇ ਉਹੋ ਜਿਹੀ ਗੱਲ ਆ ਵੀ ਲੋਕਾਂ ਦੇ ਵਿੱਚ ਲਗਜ਼ਰੀ ਜ਼ਿੰਦਗੀ ਜਦੋਂ ਆਪਾਂ ਲੋਕਾਂ ਦੀ ਵੇਖਦੇ ਹਾਂ ਤਾਂ ਆਪਦੇ ਆਪ ਨੂੰ ਵੀ ਲੱਗਦਾ ਯਾਰ ਵੀ ਸ਼ਾਇਦ ਮਤਲਬ ਇਹ ਜ਼ਿੰਦਗੀ ਬਹੁਤ ਵਧੀਆ ਵਾ, ਆਪਾਂ ਨੂੰ ਐਂ ਜਿਉਣੀ ਚਾਹੀਦੀ ਆ। ਪਰ ਜਿਹੜਾ ਸੰਤੁਸ਼ਟੀ ਆ, ਜਿਹੜਾ ਸੁੱਖ ਆ, ਉਹ ਭਾਵੇਂ ਕੁੱਲੀ ਹੋਵੇ, ਭਾਵੇਂ ਜੁੱਲੀ ਹੋਵੇ, ਭਾਵੇਂ ਵੱਡਾ ਮਹਿਲ ਹੋਵੇ, ਜੇ ਸੁੱਖ ਮਿਲਣਾ ਤਾਂ ਉਹ ਤਾਂ ਉੱਥੇ ਵੀ ਮਿਲ ਜਾਣਾ ਵਾ।
ਜੀ।
ਸੋ ਇਸ ਕਰਕੇ ਲੋਕਾਂ ਦੀ ਜਿਹੜੀ ਲਗਜ਼ਰੀ ਜ਼ਿੰਦਗੀ ਨੂੰ ਵੇਖ ਕੇ ਆਪਦੇ ਆਪ ਨੂੰ ਘੱਟ ਨਹੀਂ ਸਮਝੀਦਾ।
ਚੇਅਰਮੈਨ ਸਾਹਿਬ, ਕੋਈ ਗੱਲ ਆ ਜਿਹੜੀ ਤੁਸੀਂ ਕਹਿਣੀ ਚਾਹੁੰਦੇ ਹੋਵੋ ਤਾਂ ਰਹਿ ਗਈ ਹੋਵੇ?
ਨਹੀਂ, ਗੱਲਾਂ ਤਾਂ ਜੀ ਬਹੁਤ ਹੁੰਦੀਆਂ ਵੈਸੇ, ਹਰ ਇੱਕ ਮਤਲਬ ਆਪਦੀ ਜ਼ਿੰਦਗੀ ਆ ਸਾਰਿਆਂ ਦੀ, ਬਹੁਤ ਵੱਡੀ ਜ਼ਿੰਦਗੀ ਆ।
ਜੀ।
44 ਸਾਲ ਦੀ ਉਮਰ ਹੋਣ ਵਾਲੀ ਆ ਮੇਰੀ, ਬਸ 2-3 ਮਹੀਨਿਆਂ ਨੂੰ, ਹੋਰ 2 ਮਹੀਨਿਆਂ ਨੂੰ।
ਅੱਛਾ ਜੀ।
30 ਜੂਨ ਦਾ ਮੇਰਾ ਜਨਮ ਹੈ। ਅਤੇ ਇਸ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਮਤਲਬ ਵੇਖਿਆ, ਬਹੁਤ ਕੁਛ ਹੰਢਾਇਆ, ਬਹੁਤ ਗਰੀਬ ਵੇਖੇ, ਗਰੀਬ ਤੋਂ ਗਰੀਬ ਬੰਦੇ ਵੀ ਵੇਖੇ, ਅਮੀਰ ਤੋਂ ਅਮੀਰ ਲੋਕ ਵੀ ਵੇਖੇ ਆ। ਉਹਨਾਂ ਦਾ ਸਟਾਈਲ ਵੀ, ਉਹਨਾਂ ਦੇ ਗਰੀਬਾਂ ਦਾ ਜਿਉਣ ਦਾ ਤਰੀਕਾ ਵੀ ਆ। ਪਰ ਉਹ ਮੈਨੂੰ ਪਤਾ ਵੀ ਜਿਹੜਾ ਦੱਬਿਆ ਕੁਚਲਿਆ ਜਿਹੜਾ ਗਰੀਬ ਲੋਕ ਆ ਨਾ, ਉਹ ਬਹੁਤ ਗਰੀਬੀ ਦੇ ਵਿੱਚ ਜਿਉਂ ਰਿਹਾ।
ਜੀ।
ਉਹਨਾਂ ਨੂੰ ਮਤਲਬ ਬਚਾਉਣਾ ਬਹੁਤ ਜ਼ਰੂਰੀ ਹੈ।
ਜੀ, ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ, ਤੁਸੀਂ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।
ਇਹ ਸੀ ਸਾਡੇ ਨਾਲ ਦੀਪਕ ਅਰੋੜਾ, ਚੇਅਰਮੈਨ ਨਗਰ ਸੁਧਾਰ ਟਰਸਟ moga ਦੇ ਸਾਬਕਾ ਚੇਅਰਮੈਨ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਬੜੇ ਕਹਿ ਦਈਏ ਵੀ ਸੰਘਰਸ਼ਮਈ ਜ਼ਿੰਦਗੀ ਦੇ ਵਿੱਚੋਂ ਨਿਕਲ ਕੇ ਚੇਅਰਮੈਨ ਸਾਹਿਬ ਅੱਜ ਇੱਥੋਂ ਤੱਕ ਪਹੁੰਚੇ ਆ। ਪਰਮਾਤਮਾ ਕਰੇ ਜਿਹੜੇ ਡ੍ਰੀਮ ਇਹਨਾਂ ਨੇ ਜ਼ਿੰਦਗੀ 'ਚ ਕਦੇ ਸੋਚੇ ਹੀ ਨਹੀਂ ਗਏ, ਤੇ ਪਰਮਾਤਮਾ ਇਹਨਾਂ ਦੇ ਆਪੇ ਡ੍ਰੀਮ ਬਣਾ ਕੇ ਇਹਨਾਂ ਦੇ ਆਪੇ ਇਹਨਾਂ ਦੇ ਡ੍ਰੀਮ ਜ਼ਰੂਰ ਪੂਰੇ ਕਰੇ।